ਲਓ ਵੀ ਇਹਨਾਂ ਦੀ ਲੱਗੀ ਹੋਈ ਆ ਰੱਖੜੀ ਬੰਪਰ ਸੇਲ ਕ੍ਰਿਸ਼ਨ ਵਾਲਿਆਂ ਦੇ। ਲਓ ਵੀ ਅੱਜ ਆਪਾਂ ਫੇਰ ਪਹੁੰਚੇ ਆ ਕ੍ਰਿਸ਼ਨਾ ਦੀ ਹੱਟੀ ਤੇ ਤੇ ਇੱਥੇ ਰੱਖੜੀਆਂ ਦੀ ਬਹੁਤ ਵੱਡੀ ਸੇਲ ਲੱਗੀ ਹੋਈ ਆ, ਤੁਸੀਂ ਆ ਸਕਦੇ ਹੋ।
ਜਿਹੜਾ ਥਾਨ ਵਾਲਾ ਇਹ ਕਿੰਨੇ ਦਾ ਵੀਰ?
ਸਭ ਤੋਂ ਵੱਧ ਵਿਕ ਰਿਹਾ ਹੁਣ ਮੈਂ ਰੈੱਡ ਸੂਟ ਦੇ ਗਏ 1700 ਉਹਨਾਂ ਨੇ ਲੈਣੀ ਰੈੱਡ
ਬਾਕੀ ਆ ਆ ਗਿਆ ਵੀ, ਇਹ ਵੀ ਬ੍ਰਾਈਡਲ ਲੁੱਕ ਚ ਆ ਗਿਆ
ਅਲੱਗ ਲੈਣੀ ਚੀਜ਼ਾਂ ਹਰ
ਮੈਨੂੰ ਆਹ
ਸੂਟ।
ਜਗ੍ਹਾ ਤੇ ਬਣਾਏ ਤੇ ਬਣਦੇ ਆ ਇਹ ਕਲਰ ਦੇ ਰੁਪਏ
ਪਸੰਦ ਆਇਆ ਇਹ ਚ ਦੇ ਦਿਓ ਕਲਰ ਹੈਗਾ।
750 ਜੀ ਇਹ ਇਹ 750
ਇਹ ਧਾਗੇ ਦੀ ਕਢਾਈ ਹੈ ਤੇ
ਅੱਗੇ
ਧਾਗੇ ਜੀ।
ਧਾਗੇ ਦੀ ਕਢਾਈ ਹੈ ਤੇ 750 ਰੁਪਏ ਚ ਮਿਲ ਰਿਹਾ ਹੈ ਤੁਹਾਨੂੰ ਇਹ।
ਲੈ ਜੱਗੀ
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਸਮਰਾਲੇ ਤੇ ਆਪਾਂ ਪਹੁੰਚੇ ਜੀ ਕ੍ਰਿਸ਼ਨਾ ਦੀ ਹੱਟੀ ਤੇ। ਇੱਥੇ ਬਹੁਤ ਵੱਡੀ ਕੱਪੜੇ ਦੀ ਸੇਲ ਲੱਗੀ ਹੋਈ ਰੱਖੜੀਆਂ ਕਰਕੇ। ਆਪਾਂ ਤੁਹਾਨੂੰ ਸਾਰਿਆਂ ਨਾਲ ਕੱਪੜਾ ਦਿਖਾਉਂਦੇ ਹਾਂ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹਿਓ। ਲਓ ਵੀ ਇਹਨਾਂ ਦੀ ਲੱਗੀ ਹੋਈ ਆ ਰੱਖੜੀ ਬੰਪਰ ਸੇਲ ਕ੍ਰਿਸ਼ਨ ਵਾਲਿਆਂ ਦੇ। ਕ੍ਰਿਸ਼ਨਾ ਦੀ ਹੱਟੀ ਤੇ ਆਪਾਂ ਪਹੁੰਚ ਗਏ, ਆਪਾਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਿਖਾਉਂਦੇ ਆ ਕੱਪੜਾ ਜਿਵੇਂ ਸਾਹਮਣੇ ਲੱਗੇ ਹੋਏ ਨੇ 250 ਦਾ ਲਓ 250 ਦਾ ਇਹ ਸੂਟ ਆ।
ਨਹੀਂ ਫਰਕ ਤੇ ਨਹੀਂ ਉਹ ਕਹਿੰਦੇ ਵੀ ਨਿਕਲਦੇ ਨੇ ਵੀ ਨਿਕਲਦੇ ਵੀ ਪਹਿਲਾਂ
ਬਾਕੀ ਅੰਦਰ ਹੋਰ ਦਿਖਾਉਂਦੇ ਆ ਤੁਹਾਨੂੰ ਆਪਾਂ ਆਪਾਂ ਚੱਲਦੇ ਹਾਂ ਅੰਦਰ। ਬਾਕੀ ਆਹ ਪਏ ਨੇ ਜਿਵੇਂ। ਲਓ ਲਓ ਵੀ ਅੱਜ ਆਪਾਂ ਫੇਰ ਪਹੁੰਚੇ ਆ ਕ੍ਰਿਸ਼ਨਾ ਦੀ ਹੱਟੀ ਤੇ ਤੇ ਇੱਥੇ ਰੱਖੜੀਆਂ ਦੀ ਬਹੁਤ ਵੱਡੀ ਸੇਲ ਲੱਗੀ ਹੋਈ ਆ, ਤੁਸੀਂ ਆ ਸਕਦੇ ਹੋ।
ਜਿਹੜਾ ਥਾਨ ਵਾਲਾ ਇਹ ਕਿੰਨੇ ਦਾ ਵੀਰ ਜੀ?
ਲਓ ਵੀ ਤੁਹਾਨੂੰ ਸਾਰਾ ਆਪਾਂ ਇਹਨਾਂ ਦਾ ਕੱਪੜਾ ਦਿਖਾਉਨੇ ਆ।
ਆਪਲ
ਜਿਵੇਂ ਬਾਈ ਦਿਖਾ ਰਿਹਾ ਹੁਣ
ਥੋੜੇ ਮਤਲਬ ਜਿਵੇਂ ਕਢਾਈ ਵਗੈਰਾ ਵਾਲੇ ਦਿਖਾ ਦਿਓ।
ਕਢਾਈ ਦਿਖਾ ਦਿੰਦਾ
ਹਾਂਜੀ।
ਆ ਬਾਈ ਦਿਖਾ ਰਿਹਾ ਇੱਧਰ ਜਿਵੇਂ।
ਸੋਹਣੀ ਪਿਓਰ ਜਾਮ ਹੈ ਦੇਖੋ
ਲਓ ਵੀ ਦੇਖੋ,
690 ਨੂੰ ਮਾਲ ਵੇਚਿਆ ਸਿਰਫ 400 ਦੀ ਰੇਂਜ ਚ ਪੈਣਾ ਜਾਮ
ਪੂਰਾ ਵਧੀਆ ਕੱਪੜਾ।
ਜੀ ਆ ਗਏ ਆਪਾਂ Krishan ਦੀ ਹੱਟੀ ਸਮਰਾਲੇ
ਵਧੀਆ ਚੀਜ਼ ਹੈ ਕਢਾਈ ਵਾਲੇ ਵੀ ਦਿਖਾ ਆਹ ਦੇ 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 ਦੇ
ਆਹ ਵਾਲੇ ਦੀ ਕੀ ਰੇਂਜ ਹੈ ਵੀਰੇ?
ਤੇ ਸਮਰਾਲੇ ਆਪਾਂ ਪਹੁੰਚੇ ਆ ਕ੍ਰਿਸ਼ਨਾ ਦੀ ਹੱਟੀ ਤੇ।
400 ਗੰਗਾ ਦੇ ਦਿਖਾ ਦੇ ਘੇਰਾ ਦੇ ਨਹੀਂ ਗੰਗਾ
ਆਹ ਸੂਟ 400 ਦਾ ਬਾਈ ਕਹਿੰਦਾ। ਲਓ ਵੀ ਬਹੁਤ ਵੱਡੀ ਸੇਲ ਲੱਗੀ ਹੋਈ ਆ, ਤੁਸੀਂ ਆਓ। ਜਿਵੇਂ ਆਹ ਦੇਖੋ।
ਦੁਪੱਟਾ ਡਿਜੀਟਲ ਦੁਪੱਟਾ ਵਰਕ ਫੈਂਸੀ ਦੁਪੱਟਾ
ਲਓ ਵੀ
ਵਿੱਚ ਵੀ ਕਲਰ ਮਿਲ ਜਾਣਗੇ ਡਿਜ਼ਾਈਨ ਮਿਲ ਜਾਣਗੇ
ਕੀ ਰੇਟ ਆ ਵੀਰੇ ਇਹਨਾਂ
ਇਹਦਾ ਕੀ ਰੇਟ ਆ ਵੀਰੇ?
580 ਰੁਪਏ
580 ਰੁਪਏ।
580 ਰੁਪਏ ਰੇਟ ਹੈ ਜੀ।
ਦਿਖਾਓ ਜੀ ਹੋਰ
ਬਾਕੀ ਆਹ ਦੇਖੋ ਸਾਰਾ ਤੇ ਕੱਪੜਾ ਬਹੁਤ ਆ।
ਆ ਗੰਗਾ ਹੀ ਹੈ
ਲਓ ਵੀ
ਇਹ
ਨਹੀਂ ਇਹ ਤਾਂ ਉਹ
ਆਹ
1000 ਤੋਂ ਥੱਲੇ ਵਾਲੀ ਰੇਂਜ ਵਾਲੇ ਨੇ ਵੀਰੇ?
5000 ਤੋਂ ਲੈ
ਹਾਂ, ਇਹ ਸਾਰੇ 1000 ਤੋਂ ਥੱਲੇ ਨੇ।
ਇਹ 1000 ਤੋਂ ਥੱਲੇ ਵਾਲੀ ਰੇਂਜ ਹੈ ਜੀ ਸਾਰੇ ਇਹਨਾਂ ਦੀ।
680 ਰੁਪਏ
ਕੋਈ 580 ਕੋਈ 680
ਇਹਦਾ 680 ਹੈ।
ਦਾ ਦੁਪੱਟਾ ਕਿੱਦਾਂ?
ਫੁੱਲ ਪਿਓਰ ਦੁਪੱਟਾ ਦੁਪੱਟਾ ਵਰਕ
ਕੋਈ 700 800 1000 ਤੋਂ ਥੱਲੇ ਵਾਲੀ ਰੇਂਜ ਆ।
ਦੁਪੱਟਾ ਵਰਕ ਪਿਓਰ ਦਾ ਕਲਰ ਮਿਲ ਜਾਏਗਾ
ਇਹ 'ਚ ਵੀ ਤੁਹਾਨੂੰ ਕਲਰ ਮਿਲ ਜਾਣਗੇ ਹੋਰ।
ਲਿਆਓ ਜੀ ਲਿਆਓ ਦੇਖੋ ਇਦਾਂ ਚੱਲਣਗੇ
ਬਾਕੀ ਬਹੁਤ ਕੱਪੜਾ ਪਿਆ, ਤੁਸੀਂ ਆ ਸਕਦੇ ਹੋ।
ਨਹੀਂ ਜਿਵੇਂ ਜੇ ਆਪਾਂ ਉਹ ਜਰੀ ਜੀ ਦੀ ਕਢਾਈ ਵਾਲੇ ਲੈਂਦੇ ਹਾਂ, ਉਹ ਕਿੰਨੀ ਕੁ ਰੇਂਜ ਤੱਕ
ਬਾਕੀ ਆਹ ਦੇਖੋ ਇੱਧਰ।
ਇਹ ਵੀ ਤੁਹਾਡੀ ਰੇਂਜ 'ਚ ਮਿਲ ਜਾਣੀ ਹੈ
ਆਹ ਜਿਹੇ ਦਿਖਾ ਦਿੰਦੇ ਨਾ ਲੈਣ ਦੇਣ ਨੂੰ ਤਾਂ ਮੈਂ ਇਦਾਂ ਦੇ ਦੇਖਾਂ।
ਲਓ ਵੀ
ਇਹ ਆ ਗਿਆ ਜੀ, ਕਿਹੜੀ ਕਢਾਈ ਹੈ ਇਹ?
ਜਰੀ ਜਿਹੇ ਦਾ ਵਰਕ।
ਜਰੀ ਜਰੀ ਵਰਕ ਆ ਗਿਆ ਹੈ।
ਜਰੀ ਦਾ ਵਰਕ।
ਲਓ ਵੀ ਜਰੀ ਵਰਕ।
ਦੁਪੱਟਾ ਵੀ ਬਹੁਤ ਸੋਹਣਾ।
ਹੂੰ,
ਸੂਟ 1000 1200 ਰੇਂਜ ਘੱਟ ਨਹੀਂ ਮਿਲਣਗੇ
ਇਹ ਕਿੰਨੇ ਦਾ?
ਦੁਪੱਟਾ ਵੀ ਸੋਹਣਾ ਹੈ ਨਾ।
ਕਈ ਇਹਦੇ ਪੀਸ ਦੇਈ ਮੈਨੂੰ
ਵੀਡੀਓ 'ਚ ਕਲਰ ਥੋੜਾ ਹੋਰ ਟਾਈਪ ਦੇ ਆ ਗਏ ਨੇ, ਵੈਸੇ ਬਹੁਤ ਸੋਹਣੇ ਕਲਰ ਨੇ।
ਹੂੰ।
ਹੁਣ ਵੀ ਸੋਹਣੀ ਦਵਾਂਗੇ ਮਾੜੇ ਨਾ ਦਵਾਂਗੇ ਮੈਂ ਕਿਹਾ ਹੁਣ ਵੀ ਸੋਹਣੀ ਦਵਾਂਗੇ ਹਜੇ ਹਜੇ ਪੈਕਿੰਗ ਖੁੱਲ ਰਹੀਆਂ ਨੇ।
ਲਓ ਵੀ।
ਉਹ ਉੱਪਰੋਂ ਲੈਸ ਨਹੀਂ
ਉੱਪਰ ਉੱਪਰ ਨੀਚੇ ਤੇ ਕੋਈ ਫਰਕ ਨਹੀਂ ਹੁੰਦਾ।
ਉੱਪਰੋਂ ਦਾ ਜੀ।
ਹੂੰ ਹੂੰ।
ਲਓ ਵੀ। ਕਿਹੜੀ ਕਢਾਈ ਆ ਇਹ?
ਆ ਵੀ ਬਹੁਤ ਸੋਹਣਾ ਕਲਰ।
ਜਰੀ ਚ ਹੈਂਡ ਵਰਕ ਦੀ ਟੱਚ
ਜਰੀ।
ਬਾਕੀ ਉੱਪਰ ਜਾਣਾ ਉੱਪਰ ਆ ਜਾਓ।
ਦਿੱਤੀ ਹੋਈ ਆ।
ਜਰੀ ਚ ਹੈਂਡ ਵਰਕ ਹੈ।
ਹੂੰ। ਇਹਨਾਂ ਦੀ ਕੀ ਰੇਂਜ ਆ?
ਠੀਕ।
500 ਰੁਪਏ ਦੇ
ਲਓ ਵੀ 500 ਦਾ ਸੂਟ ਆ
1200 1300 ਘੱਟ ਸੂਟ ਨਹੀਂ
ਕਿੰਨੇ ਦਾ ਇਹ?
500 ਦਾ।
ਮਿਲਣਗੇ।
ਕਿੰਨੀ ਆ ਜੀ?
500 ਦੀ ਰੇਂਜ ਹੈ ਜੀ ਇਹ।
500
ਸੌ ਰੁਪਏ ਦੇ।
ਇਹ 500 ਦੀ ਰੇਂਜ 'ਚ ਹੈ ਜੀ ਸਾਰਾ।
ਜਿਹੜਾ ਮਰਜ਼ੀ ਚੱਕੋ 500 ਰੁਪਏ ਦੀ ਰੇਂਜ
ਜਿਹੜਾ ਮਰਜ਼ੀ 500 ਦਾ ਹੀ ਆ ਜਿਹੜਾ ਮਰਜ਼ੀ।
ਜਿਹੜੇ ਆ ਤੁਹਾਨੂੰ ਸਾਰੇ ਦਿਖਾ ਰਹੇ ਨੇ 500 ਦੀ ਰੇਂਜ 'ਚ ਨੇ ਸਾਰੇ, ਬਹੁਤ ਸੋਹਣੇ ਨੇ।
ਆ ਕੋਈ ਉਹਦੇ ਨਾਲ ਨਹੀਂ ਵੇਚਦੇ।
ਆਹ। ਕਰਾ ਲਾ ਹਾਂ ਇੱਕ। ਸੋਹਣਾ ਲੱਗਦਾ ਸੀ ਵੀ ਦੇਖ ਨਾਲੇ ਸਾਰਾ ਹੈਂਡ ਦੀ ਟੱਚ ਆ ਗਈ।
500 ਰੁਪਏ ਰੇਂਜ ਦੇਖੋ। ਭਾਰੀ ਚੁੰਨੀਆਂ ਨੇ ਦੇਖੋ ਕੱਢੀਆਂ ਹੋਈਆਂ ਚੁੰਨੀਆਂ ਨੇ ਐਨ ਫੁੱਲ ਸਾਈਜ਼ ਦੁਪੱਟੇ ਫੁੱਲ ਸਾਈਜ਼ ਦੇ ਨੇ। ਕੋਈ
ਠੀਕ।
ਉੱਦਾਂ ਦਾ ਬਾਈ ਹੋਣੀ ਕਹਿੰਦੇ ਵੀ ਉੱਦਾਂ ਇਹ 12 1300 ਦੀ ਰੇਂਜ ਵਾਲੇ ਨੇ।
ਚੋਰ ਸਾਈਜ਼ ਨਹੀਂ ਹੋਊਗਾ। 1200 1300 ਘੱਟ ਸੂਟ ਨਹੀਂ ਮਿਲੇਗਾ ਮਾਰਕੀਟ
ਹੂੰ।
ਹੂੰ।
ਮੰਮੀ ਉਰੇ ਆ ਜਾਓ।
ਕੋਈ ਪਾਣੀ ਪੀ ਲਓ। ਨਾ
ਬਾਲੀ ਇਹਨਾਂ ਚ ਤੂੰ ਦੇਖ ਲੈ।
ਵੀ ਬਹੁਤ ਤਰ੍ਹਾਂ ਦੇ ਰੰਗ ਤੇ ਰੇਟ ਵੀ ਬਹੁਤ ਜ਼ਿਆਦਾ 12 1300 ਦੀ ਰੇਂਜ 'ਚ
ਹੂੰ ਲਓ ਵੀ ਆਹ ਸੂਟ।
ਤਿੰਨ ਕਲਰ ਨੇ ਤਿੰਨੇ ਰੰਗ ਸੋਹਣੇ ਨੇ।
ਮਿਲਦੇ ਨੇ ਆਮ ਇਹ।
ਤਿੰਨ ਕਲਰ ਨੇ ਇਹਦੇ ਵਿੱਚ।
ਪਰ ਇੱਥੇ ਤੁਹਾਨੂੰ 500 ਦੀ ਰੇਂਜ 'ਚ ਮਿਲ ਜਾਣਗੇ।
ਤਿੰਨੇ ਹੀ ਪਿਆਰੇ ਨੇ। ਤਿੰਨੇ ਹੀ ਕਰਦਾ। ਦੇਣੇ ਤਾਂ ਅਲੱਗ ਅਲੱਗ ਨੇ।
Krishan di hatti ਸਮਰਾਲੇ।
ਇਹ ਚੋਂ
ਤਿੰਨੇ ਹੀ ਕਰ ਦਿੰਦਾ।
ਇਹ 500 ਇੱਕ ਇਹ ਚੋਂ ਅਮਰਤਾ ਕਰਵਾ ਦੇ।
ਲਓ ਵੀ।
1800 ਐ ਰੇਂਜਾਂ 'ਚ ਵਿਕ ਰਿਹਾ ਮਾਲ।
ਲਓ ਵੀ ਹੋਰ ਦੇਖੋ ਬਾਈ ਕੋ ਦੇਖੋ ਸੂਟ।
ਦੁਪੱਟਾ ਦੇਖੋ।
ਆ ਗਈ ਇਹਨਾਂ ਨੂੰ ਕਿਹੜੇ ਪ੍ਰਿੰਟ ਵਾਲੇ ਕਹਿੰਦੇ ਨੇ ਜੀ?
ਇਹ ਡਿਜੀਟਲ ਕਹਿੰਦੇ ਵੀਰੇ।
ਹੂੰ ਡਿਜੀਟਲ
ਡਿਜੀਟਲ।
ਡਿਜੀਟਲ ਪ੍ਰਿੰਟ ਵਾਲੇ ਆ ਗਏ ਜੀ।
ਦੇਖੋ।
ਇਹ ਆ
ਇਹਨਾਂ ਦੀ ਕੀ ਰੇਂਜ ਹੈ ਜੀ?
ਇਹ ਆਪਾਂ ਨੂੰ ਸਿਰਫ ਪੈਣਾ 990 ਰੁਪਏ ਦਾ।
ਲਓ ਵੀ 990 ਦਾ।
ਇਹ 990 ਰੁਪਏ ਦਾ ਸੂਟ ਆ ਜੀ, ਇਹ ਵੀ 1000 ਤੋਂ ਥੱਲੇ ਹੀ ਆ।
ਰੰਗ ਤਾਂ ਦੇਖੋ। ਰੰਗ ਦੀ ਵੀ
ਹੂੰ।
ਨੌ ਸੌ ਨੱਬੇ।
990
ਹਜ਼ਾਰ ਦਾ ਨਹੀਂ
ਕਲਰ ਮਿਲ ਜਾਣਗੇ।
ਇਹ ਵੀ ਬਹੁਤ
ਹੂੰ ਹੂੰ ਹੂੰ।
ਕਲਰ ਵੀ ਬਾਈ ਕਹਿੰਦਾ ਮਿਲ ਜਾਣਗੇ ਚੋਂ।
ਡਿਜ਼ਾਈਨ ਮਿਲ ਜਾਣਗੇ।
ਸੋਹਣਾ ਸੂਟ ਆ, ਕਲਰ ਇਹ 'ਚ ਹੋਰ ਮਿਲ ਜਾਣਗੇ।
ਦੇ ਮੈਂ ਨੈਣ ਦੇ ਦਾ ਪਹਿਲਾਂ।
ਹੈ?
ਲਓ ਬਹੁਤ ਸੋਹਣੇ ਸੂਟ ਨੇ।
ਇਹ ਤਾਂ ਸਭ ਤੋਂ ਵੱਧ ਵਿਕ ਰਿਹਾ ਹੁਣ ਮੈਂ ਰੈੱਡ ਸੂਟ ਦੇ ਗਏ 1700 ਉਹਨਾਂ ਨੇ ਲੈਣੀ ਰੈੱਡ ਇਹ 'ਚ ਰੰਗ ਵੀ ਮਿਲ ਜਾਣਗੇ।
ਡਿਜੀਟਲ ਪ੍ਰਿੰਟ ਇਹ।
ਦੁਪੱਟੇ ਦੇਖੋ ਕਿੰਨੇ ਪਿਆਰੇ ਨੇ।
ਹੂੰ।
ਬਹੁਤ ਸੋਹਣੇ ਨੇ ਵੀ।
ਕੰਬੀਨੇਸ਼ਨ ਡਿਜ਼ਾਈਨਿੰਗ ਬਹੁਤ ਸੋਹਣੀ ਨੇ।
ਲਓ ਵੀ ਆਹ ਦੇਖੋ ਹੁਣ।
ਕਮਾਲ ਦਾ ਹੀ ਹੈ।
ਕਿੰਨੇ ਸੋਹਣੇ ਨੇ।
ਸੇਮ ਹੀ ਆ।
ਹੂੰ।
ਉਹ ਵੀ ਜਿਹੜੇ ਆਪਾਂ ਨੇ ਪਹਿਲਾਂ ਦੇਖੇ ਤੇ ਉਹ ਉਹ ਭਾਈ ਦਾ ਮੇਰੇ ਅੱਜ ਖੋਲ ਕੇ ਕਿਹੜੇ ਮੰਮੀ?
ਲਓ ਵੀ ਦੇਖੋ ਦੁਪੱਟਾ।
ਕਿਹੜੇ?
ਕਲਰ
ਲਓ ਵੀ ਹੋਰ ਡਿਜ਼ਾਈਨ ਆ ਗਿਆ। ਡਿਜੀਟਲ ਵਰਕ ਦੇ ਵਿੱਚ ਹੈ ਨਾ।
ਗ੍ਰੇ ਕਲਰ
ਗ੍ਰੇ ਕਲਰ ਆ ਗਿਆ ਉਧਰ। ਦੇਖੋ।
ਲਓ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਹੋਰ ਕਲਰ ਆ ਗਏ।
ਅੱਜ ਦੁਪੱਟੇ ਕਿੰਨੇ ਪਿਆਰੇ ਨੇ।
ਲਓ ਵੀ ਦੁਪੱਟੇ ਦੇਖੋ ਕਿੰਨੇ ਸੋਹਣੇ ਨੇ।
ਕਹਿਣ ਦੀ ਸਾਨੂੰ ਲੋੜ ਨਹੀਂ ਪੈਂਦੀ, ਅਗਲਾ ਕਹਿੰਦਾ ਪੈਕ ਕਰ ਦੋ ਇਹ ਸੂਟ।
ਹੂੰ। ਦੇਖੋ ਵੀ।
ਬਹੁਤ ਸੋਹਣੇ ਕਲਰ ਨੇ ਵੀ।
ਆਹ ਦੇਖੋ ਲਾ। ਕਿੰਨੇ ਸੋਹਣੇ ਨੇ।
ਬਾਕੀ ਆਪਣੀ ਆਪਣੀ ਪਸੰਦ ਹੁੰਦੀ ਆ।
ਦੁਪੱਟੇ ਕਿੰਨੇ ਪਿਆਰੇ ਪਏ ਨੇ।
ਲੈਣਾ ਤੇ ਲੈ ਲਓ ਬਾਹਲੇ ਗੱਲ ਤੇ ਉੱਥੇ ਡਿਜ਼ਾਈਨ ਨਹੀਂ ਨਾ ਹੈਗਾ।
ਲਓ ਵੀ। ਦੇਖੋ।
ਫਰੋਜੀ ਕਲਰ ਮਸਟਰਡ ਕਲਰ ਦੇਖੋ ਮਸਟਰਡ ਸ਼ੇਡ
ਪ੍ਰਿੰਟ ਵਾਲੇ ਇਹ ਵੀ ਸ਼ੁਰੂਆਤ
ਹੂੰ ਕਲਰ ਦੇਖੋ।
ਸਾਰੇ।
ਆਹ ਸਾਰੇ ਕਲਰ ਨੇ ਇਹਦੇ ਵਿੱਚ।
ਆਹੀ ਲੈ ਲਓ ਭਾਜੀ ਜੇ ਲੈਣਾ ਸੀ ਪਸੰਦ ਆ।
ਆਹ ਦੇਖੋ ਪੀਕੋਕ ਦਾ ਡਿਜ਼ਾਈਨ
ਆਹ ਸਾਰੇ ਕਲਰ ਨੇ ਇਹ 'ਚ ਲਓ।
ਰੇਟ ਠੀਕ ਠੀਕ ਲਾਉਂਦੇ ਆ। ਆ ਦਿਖਾਇਆ
ਪੀਕੋਕ ਦਾ ਡਿਜ਼ਾਈਨ ਦੇਖੋ ਲੱਭਦੇ ਨਹੀਂ ਹੈਗੇ ਡਿਜ਼ਾਈਨ ਇਹ ਜੀ।
ਪੀਕੌਕ ਦਾ ਪੀਕੌਕ ਵਾਲਾ। ਹੂੰ ਲਓ ਵੀ ਪੀਕੌਕ ਵਾਲਾ ਵੀ ਆ ਗਿਆ।
ਹੋਰ ਆਪਾਂ ਮਰਜ਼ੀ
ਚੱਕ ਭਾਈ ਗੱਗੀ।
ਇੱਥੇ ਚੱਲਦੀ ਆ ਜੀ ਬਿਜਲੀ ਵਾਲੀ ਤਾਂ ਨਹੀਂ
ਸੂਟ ਤੇ ਮੋਰਨੀ ਪਵਾਈ।
ਤੈਨੂੰ ਲੈ ਜੇ ਪੰਜ
ਹੂੰ।
ਇਹਦੀ ਵੀ ਉਹੀ ਰੇਂਜ ਹੈ ਜੀ 990
ਵਿਆਹ ਹੈਂ? ਤੈਨੂੰ ਪੰਜ ਵਿਆਹ ਦਾ ਲੈ ਜੀਏ।
990 ਰੁਪਏ ਇੱਥੇ ਤੱਕ
990 ਰੁਪਏ ਦੀ ਰੇਂਜ 'ਚ ਹੈ ਜੀ ਇਹ।
ਨਹੀਂ ਫਿਰ ਮੈਂ ਤੈਨੂੰ ਦੱਸੀ ਤਾਂ ਜਾਨੀ ਆ ਕੀ ਹੋਇਆ ਪਿਆ ਹੁਣ।
ਪੀਕੋਕ ਮੈਂ ਪਰੇ ਕਰਤਾ ਚੁੱਕੀ ਜਾਂਦਾ
ਲਓ ਭਾਈ।
ਉਹ ਲਈ ਬੈਠੀ।
ਹੂੰ।
ਹਾਂ। ਹਾਏ ਹਾਏ।
ਰੋਡੋ ਦੇ ਹਾਂ
ਲਓ ਵੀ।
ਹੁਣ ਤਾਂ ਨੀਲਾ ਹੀ ਸੋਹਣਾ ਲੱਗਿਆ ਕੱਲ ਬੁਲਾਈ ਜਾਨੀ ਵਾਲੇ ਇਹ ਲੈਣਾ।
ਪੈਰਟ ਸ਼ੇਡ ਦੇਖੋ। ਹਾਂ ਪੈਰਟ ਸ਼ੇਡ ਦੇਖੋ। ਇਹ ਤਾਂ ਲੈ ਲਓ ਪੰਜ ਚਾਰ ਸੂਟ। ਫਾਇਦੇ ਵਾਲੀ ਚੀਜ਼ਾਂ ਨੇ।
ਆਹ ਦੇਖੋ ਵੀ ਇਹਦੇ ਵੀ ਭਾਈ ਮੋਰ ਆ ਗਿਆ। ਕਰੋ ਚੈੱਕ।
ਆਹ ਮੋਰ ਪਾਸਲੇ ਤੇ ਬੈਠਾ।
ਹੂੰ। ਲਓ ਵੀ ਇੱਕ ਹੋਰ ਡਿਜ਼ਾਈਨ ਆ ਗਿਆ ਨਵਾਂ। ਦੁਪੱਟਾ ਡਿਜੀਟਲ ਹੈ ਨਾ।
ਡਿਜੀਟਲ ਮਾਰਕੀਟ ਦਾ ਰੇਟ 1450 ਰੁਪਏ ਹੈ
ਹਜ਼ਾਰ ਬਾਰਾਂ ਸੌ ਦੀ ਰੇਂਜ ਤੋਂ ਵਧੀਆ
ਅੱਛਾ।
ਵਾਧੂ ਵਾਧੂ ਵਾਧੂ।
ਚੀਜ਼ ਜਦੋਂ ਬੰਦਾ ਹੋਰ ਦਿਖਾਵੇ।
ਆਹ ਕੋ ਮਸਲੀਨ ਦੇ ਦਿਓ।
ਦੇਖੋ ਬਈ ਕਿੰਨੇ ਸੋਹਣੇ ਸੂਟ ਨੇ।
ਇਹ ਕਿੰਨੇ ਦੀ ਰੇਂਜ ਆ ਵੀਰੇ?
750 ਰੁਪਏ
ਕਿੰਨੇ
ਸਾਢੇ ਸੱਤ ਸੌ।
750 ਰੁਪਏ
ਸਾਢੇ ਸੱਤ ਸੌ। ਲਓ ਵੀ ਸਾਢੇ ਸੱਤ ਸੌ ਦਾ ਤੁਹਾਨੂੰ ਆਹ ਸੂਟ ਮਿਲ ਜਾਣਗੇ ਕ੍ਰਿਸ਼ਨਾ ਦੀ ਹੱਟੀ ਤੋਂ ਸਮਰਾਲੇ।
ਕਲਰ ਦੇਖੋ ਇੱਕ ਤੋਂ ਇੱਕ ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਨੇ
ਲਓ ਕਲਰ ਦੇਖੋ।
ਲਓ ਜੀ ਆਹ ਆ ਗਏ 750 ਰੁਪਏ ਦੀ ਰੇਂਜ ਵਾਲੇ।
ਕਲਰ ਦੇਖੋ ਕਿੰਨੇ ਪਿਆਰੇ ਨੇ।
ਹੂੰ।
ਇਹ ਸਾਰੇ ਤੁਹਾਨੂੰ 750 ਰੁਪਏ 750 ਰੁਪਏ ਵਿੱਚ ਮਿਲਦੇ ਨੇ।
ਦੁਪੱਟਾ ਦੇਖੋ ਕਿੰਨਾ ਸੋਹਣਾ
ਬਹੁਤ ਸੋਹਣੇ ਸੂਟ ਨੇ।
ਚੀਜ਼ਾਂ ਦੇਖੋ ਕੁਛ ਅਲੱਗ
ਹੂੰ।
ਨਾ ਇਹ ਨਹੀਂ ਲੈਣਾ।
ਹੋਰ ਦੇਖ ਵੀ ਇਹਨੂੰ
ਹੈ?
ਅੱਛਾ।
ਹੂੰ ਹੂੰ।
ਆ ਤੇ ਕੱਲਾ ਦੁਪੱਟਾ 600 ਰੁਪਏ ਦਾ।
ਇਹਦੀ ਕੀ ਰੇਂਜ ਹੈ ਜੀ?
ਲਓ ਵੀ।
ਕੱਲਾ ਦੁਪੱਟਾ 600 ਰੁਪਏ ਦਾ, ਸੂਟ ਤੋਂ ਬਿਨਾ।
ਕਿਤੇ ਵੀ ਲੈ ਲਿਓ ਚੁੰਨੀ 2.5 ਮੀਟਰ ਦੀ ਚੁੰਨੀ ਹੈ ਖੁੱਲੇ ਡੁੱਲੇ।
ਲਓ ਵੀ 2.5 ਮੀਟਰ ਦੀ ਚੁੰਨੀ ਆ ਨਾਲ।
ਕਿਹੜੀ ਲਈ ਸੀ ਮੈਂ ਰੇਟ ਲਾਉਣਾ ਤੂੰ ਲਈ ਸੀ ਤੈਨੂੰ ਫਿਰ
ਆਹ ਚੁੰਨੀ ਆ ਸਾਰੀ।
ਦੁਪੱਟਾ ਕੱਲਾ ਹੀ ਲਈ ਸੀ। ਹੂੰ।
ਦਿਖਾਵਾਂ ਕਲਰ ਇਹ
ਨਾ ਤੁਸੀਂ ਰਹਿਣ ਦਿਓ। ਕੀ ਇਹ ਵੈਸੇ ਰੇਂਜ ਕੀ ਹੈ ਇਹਦੀ?
ਕਢਾਈ ਵਾਲੇ ਦਿਖਾ ਨਹੀਂ 600 ਰੁਪਏ ਦਾ ਸੂਟ।
600 ਦਾ ਹੀ ਲਓ ਵੀ
600 ਰੁਪਏ ਦਾ
ਰੇਟ ਦੇਖੋ ਕੀ ਦੇ ਰਹੇ ਹਾਂ ਮੈਂ ਤੁਹਾਨੂੰ
ਸਿਰਫ 600
ਹੂੰ।
600 ਰੁਪਏ ਚ।
ਹੂੰ।
ਵਰਕ ਸੋਹਣਾ ਲੱਗਦਾ।
ਇਹ ਇੱਥੇ 600 ਦਾ ਮਿਲ ਜਾਣਾ।
ਸਿੰਪਲ ਸੋਬਰ ਗੱਲ ਹੀ ਸ਼ਰਟ ਪਾਉਂਦੇ ਕੁੜੀਆਂ ਵਾਲੀ।
ਹੂੰ 600 ਦਾ।
ਨਹੀਂ ਇਦਾਂ ਦੇ।
ਨਹੀਂ ਨਹੀਂ ਕੋਈ
ਪੱਲੇ ਦੀ ਕਢਾਈ ਦਿਖਾ ਇਹਨਾਂ ਨੂੰ। ਮਸਲੀਨ ਦਿਖਾ ਦੇ ਕਰੇਪ ਦਿਖਾ ਦੇ।
ਪੱਲੇ ਦੀ ਕਢਾਈ ਵਾਲ ਦਿਖਾਉਂਦੇ ਆ ਤੁਹਾਨੂੰ ਆਪਾਂ ਹੁਣ। ਲਓ ਭਾਈ ਹੋਰ ਆ ਗਏ।
ਕਢਾਈ
ਕਢਾਈ ਵਾਲੇ।
ਸਿਰਫ 600 ਰੁਪਏ ਰੇਂਜ ਚ ਸੂਟ ਹੈ।
ਲਓ ਵੀ 600 ਦਾ।
ਹੈਵੀ ਸੂਟ ਹੈ। 600 ਰੁਪਏ।
ਹੈਵੀ ਸੂਟ ਆ।
ਕਲਰ ਮਿਲ ਜਾਣਗੇ।
ਲਓ ਭਾਈ ਦੇਖੋ।
ਦਿਖਾਵਾਂ ਕਲਰ? ਹੋਰ ਦੇ ਵੀਰੇ।
ਇਹ ਕਿੰਨੇ ਚ?
600
ਠੀਕ ਆ ਦੇਖੋ।
ਇਹ ਵੀ ਬਹੁਤ ਸੋਹਣੇ ਸੂਟ ਆ ਗਏ 600 ਰੁਪਏ ਚ।
ਹੂੰ।
ਇਹ ਵੀਡੀਓ 'ਚ ਰੰਗ ਉਹ ਹਿਸਾਬ ਦੇ ਆ ਨਹੀਂ ਰਹੇ, ਵੈਸੇ।
ਬਹੁਤ ਸੋਹਣੇ ਰੰਗ ਨੇ।
ਹੂੰ।
ਕਲਰ ਹੋਰ ਮਿਲ ਜਾਣਗੇ।
ਕਲਰ ਬਾਈ ਕਹਿੰਦਾ ਹੋਰ ਮਿਲ ਜਾਣਗੇ।
ਇੱਕ ਆਹ ਆਈਟਮ ਹੈ ਦੇਖੋ ਮਾਰਕੀਟ 'ਚ 1800 2000 ਦੀ ਰੇਂਜ ਦੇ ਸੂਟ ਨੇ।
ਆਪਣੇ ਕੋਲ ਕਿੰਨੇ ਦੀ ਆਈ?
ਇਹ ਵੀ ਕੱਲ ਵੀਡੀਓ ਪਾਈ ਹੈ ਇਹਦੀ।
ਹੂੰ।
ਦੇਖੋ
ਲਓ ਵੀ ਆਹ ਦੇਖੋ।
ਸੂਟ ਦੀ ਲੁੱਕ ਦੇਖੋ ਕਿੰਨੀ ਹੈ।
ਇਹਦਾ ਕੀ ਰੇਟ ਹੈ ਜੀ?
ਆਹ ਦੇਖੋ।
650 ਰੁਪਏ। ਚ
ਲਓ ਬਈ 650 ਸਾਢੇ
650 ਰੁਪਏ ਰੇਟ ਹੈ ਜੀ ਇਹਦਾ।
ਇਹਨਾਂ ਦਾ ਕੱਲਾ ਦੁਪੱਟਾ ਨਹੀਂ ਆਉਂਦਾ।
ਛੇ।
ਕਲਰ ਮਿਲ ਜਾਣਗੇ।
650 ਰੁਪਏ।
ਕਲਰ ਬਹੁਤ ਸੋਹਣੇ ਨੇ। ਡਿਜ਼ਾਈਨ ਵੀ ਹੋਰ ਮਿਲ ਜੂਗਾ।
ਦੁਪੱਟਾ ਕਿੰਨਾ ਸੋਹਣਾ।
ਬਹੁਤ ਸੋਹਣਾ ਸੂਟ।
ਦੁਪੱਟਾ ਸੋਹਣਾ ਨਾ।
ਖਾਸ ਦੁਪੱਟਾ ਇਹਨਾਂ ਨਾਲ ਦਾ ਦੁਪੱਟਾ
ਲਓ ਬਈ ਹੋਰ ਆ ਗਏ। ਇਹ ਕਿਹੜੇ ਧਾਗੇ ਦੀ ਕਢਾਈ ਵਾਲੇ ਆ ਗਏ?
ਨਹੀਂ ਨਹੀਂ ਧਾਗੇ ਜਰੀ ਦਾ ਹੀ ਆ
ਇਹ ਜਰੀ ਦੇ ਹੀ ਆ।
ਮਲੇਰਕੋਟਲੇ ਵਾਲੀ ਫੇਰ
ਗੋਲਡਨ ਧਾਗਾ ਹੁੰਦਾ ਹੀ ਜਰੀ ਨਹੀਂ ਨਹੀਂ ਗੋਲਡਨ ਧਾਗਾ ਹੀ ਹੁੰਦਾ ਇਹ ਵੀ।
ਗੋਲਡਨ ਧਾਗਾ ਹੂੰ
ਮਲੇਰਕੋਟਲੇ ਵਾਲੀ।
ਨੀਚੇ ਵਾਲੇ ਰੰਗ ਤਾਂ ਸੋਹਣਾ ਵੀ ਮੈਂ ਚੱਕਣ
ਹਾਂ।
ਫੇਰ ਵਿਊ ਪੈਣ ਲੱਗ ਗਿਆ।
ਪਿਛਲੇ ਵਾਲੇ ਕਲਰ ਬਹੁਤ ਸੋਹਣੇ ਨੇ ਚਾਰ ਕਲਰ ਨੇ
ਇਹਦਾ ਦੁਪੱਟਾ ਸੋਹਣਾ ਲੱਗਿਆ
ਰੰਗ ਤਾਂ ਜਾਣੀ ਹੈ
ਨਹੀਂ ਆ ਦੁਪੱਟਾ ਸੋਹਣਾ ਲੱਗਿਆ
ਆਹੋ ਇਹ ਦਿਨ ਰੰਗ ਨਹੀਂ ਹੁਣ ਬਹੁਤ ਲੱਗਣਾ ਕੱਪੜੇ ਦਾ।
ਆਹ ਕੋ ਚਾਰ ਕਲਰ ਨੇ।
ਅੱਛਾ
ਇਹਦੇ ਕਲਰ ਹੋਰ ਹੈਗੇ ਨੇ? ਕਲਰ ਇਹਦੇ ਹੋਰ ਹੈਗੇ?
ਦੁਪੱਟਿਆਂ ਦੇ ਕੀ ਕੰਟਰਾਸਟ ਨੇ ਇਹਨਾਂ ਨਾਲ?
ਸਭ ਦੇ ਅਲੱਗ ਅਲੱਗ। ਆਏ ਨਾ ਦੇਖੋ। ਹਲੋ
ਇਹ ਕਿੰਨੇ ਆਣੇ ਜੀ?
ਇਹ ਉਹੀ ਆ ਬਾਈ 650 ਕਹਿੰਦਾ ਜਿਹੜਾ।
ਸਾਢੇ ਛੇ ਸੌ
ਹੂੰ। ਉਹ ਦੁਪੱਟਾ ਇਹਨਾਂ ਹੋਵੇ
ਤੇ ਸਾਰੇ ਪੈਸੇ ਵਾਲੇ ਤੋਂ ਲੈ ਲਿਆ ਕੱਲ
ਆ ਲਓ ਵੀ ਦੇਖੋ।
ਇਹ ਸਾਢੇ ਛੇ ਸੌ ਦੀ ਰੇਂਜ ਵਾਲੇ ਨੇ ਜੀ ਸਾਰੇ ਹੀ। ਕਲਰ ਵੀ ਬਹੁਤ ਸੋਹਣੇ ਨੇ ਤੇ ਸੂਟ ਵੀ ਬਹੁਤ ਸੋਹਣੇ ਨੇ।
ਸੂਟ ਬਈ ਬਾਕੀ ਸੋਹਣੇ ਨੇ ਨਾ।
ਵਾਈਨ ਕਲਰ
ਲਓ ਬਈ ਵਾਈਨ ਕਲਰ।
ਇੱਕ ਸ਼ੇਡ ਆਹ
ਆ ਵੀ ਕਿੰਨਾ ਸੋਹਣਾ ਨਾ।
ਆ ਵੀ ਸੂਟ ਸੋਹਣਾ ਆ ਵੀ ਸੂਟ ਸੋਹਣਾ।
ਸੋਹਣੀ ਸ਼ੇਡ ਹੂੰ
ਸੂਟਾ ਰੰਗ ਤਾਂ ਬਹੁਤ ਸੋਹਣਾ
ਸੂਟਾਂ ਰੰਗ ਤਾਂ ਸੋਹਣੇ ਨੇ।
ਦੁਪੱਟਿਆਂ ਦੇ ਵੀ ਸੋਹਣੇ ਜੱਚਦੇ ਨੇ ਦੁਪੱਟੇ ਹੁਣ ਜਿਵੇਂ ਆਹ ਕੰਟਰਾਸਟ ਕਰੇ ਤੇ
ਹੂੰ। ਲਓ
ਸਭ ਤੋਂ ਸੋਹਣਾ ਕਲਰ ਲੱਗਿਆ ਵੈਸੇ ਆ ਤਾਂ।
ਹਾਂ ਨਾ ਕਰਾ ਲਈਏ
ਲੈ ਲੈ ਪੰਜ ਕਿਲੋ
ਚਾਰੇ ਕਲਰ
ਬੰਦ
ਪਰਸਨਲੀ ਵਧੀਆ।
ਸੋਹਣੇ।
ਇੱਕਣਾ ਨਹੀਂ ਜਿਹੜਾ ਮਰਜ਼ੀ ਹੁੰਦਾ ਆ।
ਲਓ ਬਾਈ ਹੋਰ ਦਿਖਾਉਣ ਲੱਗ ਗਿਆ ਬਾਈ ਹੁਣ। ਆਹ ਕਰੋ ਚੈੱਕ।
ਹੈ?
ਦੇਖੋ ਕਿੰਨਾ ਸੋਹਣਾ ਸੂਟ ਆ।
ਪਿਓਰ ਜਾਮ ਦਾ ਸੂਟ ਕਾਟਨ ਪਿਓਰ ਕਾਟਨ ਦਾ ਸੂਟ ਹੈ ਕਾਟਨ ਪਿਓਰ ਦਾ ਹੀ ਦੁਪੱਟਾ।
ਪਿਓਰ ਕਾਟਨ ਦਾ।
ਅਰੇ
ਪਿਓਰ ਦੇ ਦੁਪੱਟਾ।
ਠੀਕ ਹੈ ਚੁੰਨੀਆਂ ਵੀ ਪਿਓਰ ਦੀਆਂ ਨੇ।
ਇਹ ਕਾਹਦਾ ਜੀ ਕਾਟਨ ਦਾ?
ਕਾਟਨ ਦਾ
ਇਹ ਪਿਓਰ ਕਾਟਨ ਦਾ ਸੂਟ ਆ
ਇਹਦੀ ਕੀ ਰੇਂਜ ਹੈ ਜੀ?
ਸਾਢੇ ਸੱਤ ਸੌ ਰੁਪਏ
ਜੀ।
750 ਜੀ ਇਹ। ਇਹ 750
ਇਹ ਧਾਗੇ ਦੀ ਕਢਾਈ ਹੈ ਤੇ?
ਧਾਗੇ ਦੀ
ਧਾਗੇ
ਧਾਗੇ ਦੀ ਕਢਾਈ ਹੈ ਤੇ 750 ਰੁਪਏ ਚ ਮਿਲ ਰਿਹਾ ਹੈ ਤੁਹਾਨੂੰ ਇੱਥੇ।
ਲੈ ਜੱਗੀ
ਹੂੰ।
ਬਹੁਤ ਸੋਹਣਾ ਸੂਟ ਆ।
ਬਹੁਤ ਸੋਹਣਾ ਸੂਟ ਆ।
ਤੇ ਕਲਰ ਵੈਸੇ ਇਹ ਚ ਵੀਡੀਓ ਚ ਥੋੜਾ ਡਿਫਰੈਂਟ ਆ ਰਿਹਾ, ਪਰ ਬਹੁਤ ਸੋਹਣਾ ਕਲਰ ਆ।
ਉਹ ਖੋਲ ਕੇ ਮੈਚਿੰਗ ਵਾਲੇ ਖੋਲ ਦੇ
ਹੂੰ।
ਮੈਂ ਤੇ ਕਾਹਦੇ ਲੈ ਲਈ
ਮੰਮੀ ਉਹੀ ਨਹੀਂ ਇਹ?
ਲਓ ਭਾਈ
ਨਹੀਂ
ਪਿਓਰ ਮੜਾ
ਕਰੋ ਚੈੱਕ।
ਆ ਵੀ ਬਹੁਤ ਸੋਹਣਾ
ਪਿਆਰ ਦਾ ਦੁਪੱਟਾ
ਹੂੰ।
ਫੁੱਲ ਪਿਓਰ ਦਾ
ਕਲਰ ਆ ਤੇ ਉਹ ਆ।
ਆ ਦੁਪੱਟਾ? ਅੱਛਾ ਦੁਪੱਟਾ ਹੈ ਇਹ ਬਾਈ ਉਹ ਖੋਲਦਾ
ਨਾ ਹਾਂਜੀ ਪਿਆਰ ਦਾ
ਉਹ ਦੁਪੱਟਾ
ਪਿਓਰ ਦਾ ਹੀ ਪਿਓਰ ਪਿਓਰ ਕਹਾਂਗੇ ਪਿਓਰ ਹੋਊਗਾ ਲੋ
ਫੁੱਲ ਪਿਓਰ ਦਾ ਦੁਪੱਟਾ।
ਫੁੱਲ ਪਿਓਰ ਦਾ ਦੁਪੱਟਾ ਨਾਲ।
ਪਿਓਰ ਕਹਾਂਗੇ ਪਿਓਰ ਹੋਊਗਾ।
ਲਓ ਬਈ ਦੁਪੱਟਾ
ਤੇ ਇਹਦੀ ਕੀ ਰੇਂਜ ਹੈ ਜੀ?
ਤੇ 1500 ਕੁਛ ਦਾ 1595 ਦਾ ਆਪਾਂ 980 ਰੁਪਏ ਦਾ ਪੈਣਾ।
980 ਦਾ।
980 ਰੁਪਏ ਦਾ ਪੈ ਜਾਊ
980
ਉਹੀ 1000 ਤੋਂ ਥੱਲੇ।
1500 ਦੇ ਤੱਕ ਰੇਂਜ ਹੈ ਇਹਦੀ ਵੈਸੇ।
ਕਲਰ ਮਿਲ ਜੂਗਾ
ਹੂੰ।
ਯਾਰ ਤਾਂ ਦੁਪੱਟਾ
ਹੂੰ।
ਹੂੰ 1000 ਤੋਂ ਥੱਲੇ।
ਦਿਖਾ ਦਿਖਾਵਾਂ ਸ਼ੇਡ
1000 ਤੋਂ ਥੱਲੇ ਹੀ ਹੈ ਇਹਦੀ ਵੀ ਰੇਂਜ ਬਹੁਤ ਸੋਹਣਾ ਸੂਟ ਨੇ ਵੀ।
ਨਹੀਂ ਇੱਧਰ ਤਾਂ ਰਹਿਣ ਦੋ।
ਵਧੀਆ ਚੀਜ਼ਾਂ ਨੇ।
ਹੁਣ ਤੂੰ
ਵਧੀਆ ਚੀਜ਼
ਇਹ 1000 ਤੋਂ ਥੱਲੇ ਹੀ ਮਿਲ ਜਾਣਾ ਵੀ ਇੱਥੇ ਤੁਹਾਨੂੰ।
ਹੂੰ ਕਲਰ ਬਹੁਤ ਪਿਆਰਾ ਹੈ।
ਕਲਰ ਹਾਂ ਕਲਰ ਸੋਹਣਾ।
ਦੁਕਾਨ ਦਾ ਐਡਰੈਸ ਹੈ ਜੀ Krishan di hatti samrala.
ਲਓ ਵੀ।
ਪੀਸ ਬਹੁਤ ਸੋਹਣਾ।
ਹੂੰ। ਹੂੰ।
ਮੇਰੇ ਤਾਂ ਕਾਫੀ ਦੇ ਸਮਾਨ ਮੈਂ ਕਰੀਮ ਤੋਂ ਕਿਸੇ ਦਾ
ਹੋਰ ਦੇਖਦੇ ਹਾਂ ਬਾਕੀ ਹੁਣ।
ਹੂੰ।
ਪਿਓਰ ਦਾ ਦੁਪੱਟਾ ਇਹਦੇ ਨਾਲ।
ਪਿਓਰ ਦਾ ਦੁਪੱਟਾ ਨਾਲ।
ਕਲਰ ਹੋ ਰਹੇ ਨੇ
ਉਹ ਦਿਖਾ ਦੋ ਹੁਣ ਤੁਸੀਂ ਬਸ ਇਹਨਾਂ ਦੇ ਪਾਉਣ ਦਾ ਕੁਛ ਕਾਟਨ ਚ ਦਿਖਾ ਦਿਓ।
ਲਓ ਵੀ।
ਕਲਰ ਦੇ ਲੈਣ ਤਾਂ ਹੋਰ ਲੈ ਲਓ।
ਪਿਓਰ ਦਾ ਦੁਪੱਟਾ ਨਾਲ।
ਦੇਣ ਲੈਣ ਨੂੰ ਹੁਣ ਫੇਰ ਹੀ ਦੇਖ ਕੇ ਜਾਵਾਂਗੇ।
ਨਹੀਂ ਨਹੀਂ
ਹਾਂ ਆ ਗਿਆ ਹੁਣ ਦਿਖਾਈ
ਵੀ ਹੁਣ ਪਤਾ ਲੱਗ ਗਿਆ ਵੀ ਆਪਾਂ ਨੂੰ ਮਿਲ ਜੂ ਜਿਹੜੀ ਚੀਜ਼ ਆਪਾਂ ਨੂੰ ਚਾਹੀਦੀ ਹੈ ਇੱਥੇ ਮਿਲ ਜੂ।
ਲਓ ਵੀ। ਹੂੰ ਮਿਲ ਜੂਗੀ ਮਿਲ ਜੂਗੀ।
ਸਾਰਾ ਕੁਝ ਮਿਲੂਗਾ ਚਾਰ ਫਰੋਜ਼ ਭਰੇ ਪਏ ਨੇ
ਹੂੰ।
ਅਮਰ ਤੇ
ਲਓ ਭਾਈ।
ਆ ਵੀ ਬਹੁਤ ਸੋਹਣਾ
ਲਿਆਊ ਮੰਮੀ ਨਾਲ
ਆ ਭਾਈ।
ਸੂਟ ਹੈ ਜੀ।
ਹਾਂ।
ਦੁਪੱਟਾ ਦੇਖੋ।
ਦੇਖੋ ਦੁਪੱਟਾ। ਰੰਗ ਰੁੰਗ ਸੋਹਣੇ ਨੇ ਹਨਾ।
ਦੁਪੱਟਾ ਸੂਟ ਨਾਲ ਵੀ ਸੋਹਣਾ।
ਹੂੰ।
500 ਰੁਪਏ ਰੇਂਜ
ਇਹਦੀ ਕੀ ਰੇਂਜ ਹੈ ਜੀ?
500 500
500 ਰੁਪਏ ਰੇਂਜ ਦਿਖਾਵਾਂ ਕਲਰ
ਇਹ ਵੀ 500 ਰੁਪਏ ਚ ਮਿਲੂ ਜੀ ਤੁਹਾਨੂੰ, ਬਹੁਤ ਸੋਹਣਾ ਇਹ ਵੀ
ਆ ਜਾਓ ਭਾਈ ਕ੍ਰਿਸ਼ਨਾ ਦੀ
ਕਲਰ ਹੈਗੇ ਨੇ
ਰੇਂਜ ਦੇ ਹਿਸਾਬ ਨਾਲ ਬਹੁਤ
ਹੱਟੀ ਤੇ ਲੁੱਟ ਲਓ ਮੇਲਾ ਆਵੇ। 500 ਰੁਪਏ ਸਿਰਫ।
ਮੇਥੀ ਕਲਰ
ਵਧੀਆ ਕੱਪੜਾ।
ਚੱਕੋ ਚੱਕੋ।
ਮਸਟਰਡ ਕਲਰ onion colour
ਕਲਰ ਵੀ ਤੁਹਾਨੂੰ ਵਾਧੂ ਮਿਲ ਜਾਣਗੇ, ਇਹ ਨਹੀਂ ਹੈ ਵੀ ਤੁਹਾਨੂੰ ਕਲਰ ਨਹੀਂ ਮਿਲਣੇ ਹੈਗੇ।
ਹਰੇਕ ਸੂਟ 'ਚ ਤੁਹਾਨੂੰ 4-5 ਕਲਰ ਆਰਾਮ ਨਾਲ ਮਿਲ ਜਾਣਗੇ।
ਹੂੰ, ਐਵੇਂ ਦਾ ਹੋਊਗਾ ਇਹ।
ਦਿਖਾਵਾਂ ਕਲਰ ਹੋਰ ਰੈਡ ਬਰੀਕ ਹਾਂ ਆਈ ਆਈ।
ਕਲਰ ਆ ਪਏ ਨੇ ਬਾਕੀ। ਲਓ ਵੀ।
500 ਰੁਪਏ ਦੀ ਰੇਂਜ 'ਚ।
ਹਾਂ ਸੋ ਪਰਪਲ ਕਲਰ
ਆ ਚੱਕੋ ਹੋਰ।
ਇਹਦੇ ਨਾਲ ਦਾ ਹੋ ਲਿਆ ਆਪਣਾ।
ਲੈ ਲਈ ਇਹਦੇ ਨਾਲ
ਹੂੰ।
ਕਲਰ ਲਿਆ ਰੰਗ ਹੈਗੇ ਨੇ।
ਹੂੰ, ਇੱਕੋ ਹੀ ਲਿਆ ਇਹਦੇ ਨਾਲ ਬਸ ਆਹੀ
ਆਹ ਦੇਖੋ ਕਿੰਨਾ ਸੋਹਣਾ
ਕਰਨਾ ਹੀ ਕੋਈ
ਨਹੀਂ ਉਹੀ ਸੈੱਟ
ਕਲਰ ਆ।
ਥੋੜ੍ਹੀਆਂ ਨਹੀਂ ਚ
ਇਹਨਾਂ ਦੁਪੱਟਾ ਨਾਲ ਤੇ
ਹਾਂਜੀ।
ਹੈ?
ਇਹਨਾਂ ਦੁਪੱਟਾ ਨਾਲ ਤੇ
ਭਾਈ ਹੈਵੀ ਡਿਜ਼ਾਈਨ ਦੇ
ਕੰਟਰਾਸਟ
ਦਿਖਾ
ਆ ਦੇਖੋ ਹੋਰ।
ਨਹੀਂ ਬਸ ਇਹੀ ਪਸੰਦ ਆਇਆ
ਇਹ ਨਹੀਂ ਲਿਆ ਹੈਂਡ ਵਰਕ ਵੀ ਹੈ। ਦੇਖੋ
ਹੈਂਡ ਵਰਕ ਹੈ।
ਬਹੁਤ ਸੋਹਣਾ ਸੂਟ ਹੈ ਜੀ ਇਹ ਵੀ।
ਆ ਵੀ ਸੋਹਣਾ ਜੀ ਦੇਖੋ। ਨਾਲ ਦੁਪੱਟਾ।
ਇਹ ਵੀ ਉਹੀ ਰੇਂਜ 'ਚ ਹੈ ਜੀ।
500 ਰੁਪਏ ਰੇਂਜ
ਇਹ ਵੀ 500
ਇਹ ਵੀ 500 ਰੁਪਏ ਦੀ ਰੇਂਜ 'ਚ ਆ।
ਸਿਰਫ 500
ਦਿਖਾਵਾਂ ਡਿਜ਼ਾਈਨ ਇੱਕ
ਰੇਂਜ ਦੇ ਹਿਸਾਬ ਨਾਲ ਬਹੁਤ ਵਧੀਆ ਸੂਟ ਨੇ।
ਨਹੀਂ ਬਸ ਇੱਕ ਇੱਕ ਪੀਸ ਇਹਨਾਂ ਨੂੰ ਦਿਖਾ ਦੋ
ਹਲੋ
ਤੇ ਬਾਕੀ ਜੇ ਵੀਡੀਓ
ਇਹਨਾਂ ਦੀ ਉਹ ਕਰੋ।
ਆਹ ਕਲਰ ਦੇਖੋ ਕਿੰਨਾ ਪਿਆਰਾ ਕਲਰ ਦੇਖੋ ਕਿੰਨਾ ਸੋਹਣਾ
ਵਧੀਆ ਲੱਗਦੀ ਹੁੰਦੀ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ
ਹੂੰ।
ਅਲੱਗ ਸ਼ੇਡ
ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਤੇ
ਕਲਰ ਸਾਰੇ
ਬਹੁਤ ਘੱਟ ਕਲਰ ਮਿਲਦੇ ਆ ਇਦਾਂ ਦੇ
ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਆਪਾਂ ਇਦਾਂ ਹੀ ਤੁਹਾਡੇ ਵਾਸਤੇ ਘੈਂਟ ਘੈਂਟ ਜਿਹੇ ਵੀਡੀਓ ਲੈ ਕੇ ਆਉਂਦੇ ਰਹਾਂਗੇ।
ਨਾ ਹੁਣ ਕੋਈ ਕਹੀ ਜਾਣਾ ਸਾਰੇ ਚਮਕ ਨਹੀਂ ਲੋੜ
ਲਓ ਭਾਈ, ਆਹ ਦੁਪੱਟਾ ਇਹਨਾਂ।
ਨਹੀਂ ਉਹਨਾਂ ਨੂੰ ਉਹਨਾਂ ਨੂੰ
ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਬਹੁਤ ਸੋਹਣਾ ਦੁਪੱਟੇ ਨੇ। ਹਰ ਤਰ੍ਹਾਂ
ਬੰਦ ਕਰਿਓ।
ਲਓ ਵੀ ਪਿਓਰ ਦਾ, ਦੇਖੋ ਵੀ।
ਆ ਗਈ ਪਿਓਰ ਦਾ ਹੀ ਇਹ।
ਪਿਓਰ ਦਾ ਨਾਲ ਹੋਵੇ ਪੈਸੇ ਨਹੀਂ ਲਵਾਂਗੇ
ਪਿਓਰ ਦੇ ਆ ਗਏ, ਹਾਂ ਇਹ। ਆਹ ਦੁਪੱਟਾ ਨਾਲ,
ਪਿਓਰ ਦਾ ਸੂਟ।
ਫੁੱਲ ਪਿਓਰ ਦਾ ਹੀ ਦੁਪੱਟਾ।
ਨਾ ਨਾ ਦੁਪੱਟਾ ਵਧੀਆ ਵਧੀਆ
ਫੁੱਲ ਪਿਓਰ ਦਾ ਹੀ ਦੁਪੱਟਾ ਹੈ।
ਫੁੱਲ ਪਿਓਰ ਦਾ ਦੁਪੱਟਾ।
ਦੁਪੱਟਾ ਵੱਡਾ ਹੋਵੇ
ਇਹ ਤਾਂ ਇੱਧਰ ਦਿਖਾ ਰਹੇ ਨੇ।
ਦੇਖੋ ਇਹ ਤੋਂ ਬੜਾ ਦੁਪੱਟਾ ਕੀ ਲੈਣਾ 2.5 ਮੀਟਰ ਨਹੀਂ ਤੁਹਾਨੂੰ ਨਹੀਂ ਦਿਖਾ ਰਿਹਾ ਮੈਂ
ਆਹੀ ਜਿਹੇ ਮੇਰੇ ਬਹੁਤ ਪਏ ਨੇ ਇਹ ਅਲਮਾਰੀਆਂ ਭਰੀਆਂ ਪਈਆਂ ਨੇ
ਤੁਹਾਨੂੰ ਨਹੀਂ ਦਿਖਾ ਰਹੇ।
ਦੇਖੋ
ਇਹ ਆਪਣੇ ਕਸਟਮਰ ਨੂੰ
ਹੁਣ ਤੱਕ
1050 ਰੁਪਏ
ਦਿਖਾ, ਇੱਧਰ ਦਿਖਾਉਂਦੇ ਨੇ।
ਆਹ
1050 ਰੁਪਏ ਰੇਂਜ
1050 ਦੀ।
ਤੇ ਯਾਰ 50 ਰੁਪਏ ਦਾ ਜੀ ਇਹ। ਵੀਡੀਓ ਉੱਪਰ ਹੋ ਜਾਂਦੀ ਹੈ।
ਇੱਧਰ ਦੇਖ
ਇਹ ਜੋਈ ਹੋਣੇ
ਫੁੱਲ ਪਿਓਰ ਦਾ ਦੁਪੱਟਾ, ਫੁੱਲ ਪਿਓਰ ਦਾ ਹੀ ਸੂਟ ਆ। ਬਹੁਤ ਸੋਹਣਾ।
ਉਧਰ ਉਸਤਾਦ ਜੀ ਹੋਣੀ ਆਪਣੇ ਆਪ ਦੇਖਣ ਲੱਗ ਗਏ।
ਹੂੰ।
ਕੀ ਰੇਂਜ ਹੈ?
ਇਹ ਆ ਗਿਆ ਹੈਵੀ ਸੂਟ।
ਤਿੰਨ ਕੁ ਹਜ਼ਾਰ ਦੀ ਰੇਂਜ ਚ ਹੋਣਗੇ।
ਤਿੰਨ ਹਜ਼ਾਰ ਦਾ ਹੀ ਆ।
ਤਿੰਨ ਹਜ਼ਾਰ ਦੀ ਰੇਂਜ ਲਗਭਗ ਬਾਈ ਦੇਖਦਾ ਪਰ ਕਿੰਨੇ ਦੀ ਰੇਂਜ ਚ ਹਜੇ ਪੱਕਾ ਨਾ ਕਨਫਰਮ ਕਰ ਲਿਓ ਵੀ ਤਿੰਨ ਹਜ਼ਾਰ ਦਾ।
ਲਓ ਵੀ 3000 ਦਾ। ਲਓ ਵੀ ਦੇਖੋ।
ਕਿੰਨੇ ਦਾ ਬਾਈ? ਹੋ ਗਿਆ ਕਨਫਰਮ ਆ ਵੀ ਤਿੰਨ ਹਜ਼ਾਰ ਦਾ ਹੀ ਆ?
2850 ਰੁਪਏ।
2850
ਤਿੰਨ ਹਜ਼ਾਰ ਤੋਂ ਥੱਲੇ ਥੱਲੇ ਮਿਲ ਜਾਣਾ ਜੀ ਇਹ ਤੁਹਾਨੂੰ।
2850 ਦਾ ਆਹ ਦੁਪੱਟਾ ਨਾਲ।
ਬ੍ਰਾਈਡਲ ਸੂਟ ਕਹਿ ਸਕਦੇ ਆ।
ਬ੍ਰਾਈਡਲ ਹੈ?
ਬਰਾਈਡਲ ਨੇ ਇਹ ਬਰਾਈਡਲ ਸੂਟ।
ਬ੍ਰਾਈਡਲ ਸੂਟ
ਹੂੰ।
ਸੂਟ 55 ਤੋਂ 6000 ਤੋਂ ਘੱਟ ਨਹੀਂ ਮਿਲੂਗਾ 2850 ਰੁਪਏ ਦਾ।
ਕਿੰਨੇ ਦਾ? ਅਠਾਈ ਸੌ ਪੰਜਾਹ
2850 ਦਾ।
5000 ਤੋਂ ਉੱਪਰ ਸੂਟ ਹੈ ਜੀ।
ਬਹੁਤ ਸੋਹਣਾ ਸੂਟ ਹੈ ਇਹ ਵੀ।
ਲਓ ਵੀ ਆ ਆ ਗਏ ਹੁਣ।
ਰੇਂਜ ਤਾਂ ਲੈਣਾ ਹੋ ਜਾਣਾ
ਲਓ ਵੀ ਦੇਖੋ ਵਰਕ ਦੇਖੋ।
ਲੱਤਾਂ ਰੱਖ ਯਾਰ ਤਾਂ ਚੀਜ਼ ਨਹੀਂ ਆਉਂਦੀ ਹੈ।
ਤੇ ਆਹ ਦੁਪੱਟਾ ਨਾਲ ਆਹ ਦੁਪੱਟਾ ਨਾਲ ਦੁਪੱਟਾ ਦੇਖੋ ਕਿੰਨਾ ਸੋਹਣਾ।
ਲਓ ਜੀ। ਇਹ ਵੀ ਬਹੁਤ ਸੋਹਣਾ ਸੂਟ ਆ।
ਦੁਪੱਟਾ ਸੋਹਣਾ ਨਾ।
ਹੂੰ।
ਹੂੰ।
ਨਾਲ ਆ ਦੁਪੱਟਾ ਇਹਦੇ, ਦੁਪੱਟਾ ਵੀ ਬਹੁਤ ਸੋਹਣਾ।
ਬਾਕੀ ਆ ਆ ਗਏ।
ਆ ਫੇਰ ਲਗਭਗ ਇਹਨੂੰ ਤਾਂ ਬ੍ਰਾਈਡਲ ਕਹਿ ਸਕਦੇ ਆ ਨਾ ਜੀ ਨਾ।
ਬ੍ਰਾਈਡਲ ਕਹਿ ਸਕਦੇ ਹਾਂ ਬ੍ਰਾਈਡਲ ਹੀ ਆ ਇਹ। ਲਓ ਵੀ ਦੇਖੋ ਕਿੰਨਾ ਸੋਹਣਾ।
3500 4000 ਤੋਂ ਘੱਟ ਸੂਟ ਨਹੀਂ ਮਿਲਣਗੇ ਤੁਹਾਨੂੰ।
ਹੂੰ।
ਆਪਣੇ ਉਹ ਕਿੰਨੇ ਦਾ ਵੀਰੇ ਇਹ?
ਸਿਰਫ 1850 ਰੁਪਏ।
1850 ਦਾ ਜੀ।
1850 ਰੁਪਏ ਦੇ ਵਿੱਚ ਹੈ ਜੀ ਇਹ।
ਚੱਕੋ।
ਬਹੁਤ ਸੋਹਣਾ ਸੂਟ ਹੈ ਵੀ ਰੇਂਜ ਦੇ ਹਿਸਾਬ ਨਾਲ।
ਰੱਖੜੀ ਦਾ ਬੰਪਰ ਮੇਲਾ ਭਾਈ ਕ੍ਰਿਸ਼ਨਾ ਦੀ ਹੱਟੀ ਤੇ ਲੱਗਿਆ ਹੋਇਆ,
ਹੈਂਡ ਵਰਕ ਦੇ ਕੰਮ ਨੇ ਸਾਰੇ।
ਹੂੰ।
ਤੁਸੀਂ ਆ ਜਾਓ। ਤੇ ਬਾਕੀ ਵੀਡੀਓ ਸ਼ੇਅਰ ਕਰ ਦਿਆ ਕਰੋ ਜੇ ਵਧੀਆ ਲੱਗਦੀ ਹੁੰਦੀ ਆ।
ਰੇਂਜ ਦੇ ਹਿਸਾਬ ਨਾਲ ਬਹੁਤ ਸੋਹਣੇ ਸੂਟ ਨੇ ਵੀ।
ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।
ਅਮਰ ਨੇ
ਲਓ ਵੀ।
ਆ ਪਿੱਕ ਦਿਖਾ ਦਿਓ ਏਦਾਂ ਹੀ ਦਿਖਾ ਦਿਓ। ਲਾਸਟ
ਚੀਜ਼ਾਂ ਦਾ ਕੋਈ ਉਹ ਨਹੀਂ।
ਲਓ ਵੀ ਹੋਰ ਦੇਖੋ।
ਕਲਰ ਇਹ 'ਚ ਵੀ ਵਧੀਆ ਮਿਲ ਜਾਣਗੇ ਤੁਹਾਨੂੰ।
ਤੇ ਸਾਰੇ ਡਿਜ਼ਾਈਨਰ ਨੇ।
ਹੂੰ। ਆਹ ਦੁਪੱਟਾ।
ਦੁਪੱਟਾ ਦੇਖੋ ਕਿੰਨਾ ਸੋਹਣਾ।
ਲਓ ਵੀ ਦੁਪੱਟਾ ਦੇਖੋ।
ਹੋਰ ਦੇਖੋ। ਫੈਂਸੀ ਚੀਜ਼ਾਂ ਨੇ ਬਿਲਕੁਲ।
ਹੂੰ।
ਸੂਟ ਦੀ ਲੁੱਕ ਦੇਖੋ ਕਿੰਨੀ ਹੈ।
ਦੇਖੋ ਦੁਪੱਟਾ।
ਆਇਆ ਕੋਈ ਪਸੰਦ?
ਤੇ ਆ ਹੋਰ ਆ ਗਿਆ ਭਾਈ ਅੱਗੇ।
ਉਹਦੇ 'ਚ ਹੋਰ ਕਲਰ ਆ ਗਿਆ।
ਤੇ ਉਹਦੇ ਉਹਦੇ ਜਿਹੋ ਕਲਰ ਹੈ
ਇਹ ਚੀਜ਼ ਅਲੱਗ ਆ ਗਈ, ਉਹ ਚੀਜ਼ ਅਲੱਗ ਆ ਗਈ ਦੇਖੋ।
ਬਹੁਤ ਸੋਹਣੀ ਕਢਾਈ ਹੈ ਇਹਦੀ ਵੀ।
ਇਹਦੀ ਵੀ ਕਢਾਈ ਬਹੁਤ ਸੋਹਣੀ ਆ।
ਜਿੱਦਾਂ ਕੱਲਾ ਪੱਲਾ ਆ ਜਾਵੇ ਵਿੱਚ ਬਾਹਲਾ ਨਾ ਹੋਵੇ ਵੀ ਉਹ ਨਹੀਂ ਹੈਗੇ।
ਪੱਲਾ ਪੱਲਾ ਦੇ ਦਿੰਦੀ ਹੈ।
ਆ ਲਓ ਵੀ ਦੇਖੋ ਦੁਪੱਟਾ।
ਦੁਪੱਟਾ ਐਵੇਂ ਹੋਵੇ ਦੁਪੱਟੇ ਸੋਹਣੇ ਆ ਹਨਾ?
ਹਾਂ ਦੁਪੱਟੇ
ਪੱਲਾ ਦੇ ਦੇ ਕੱਲਾ ਵੀਰੇ।
ਦੁਪੱਟਾ
ਥੋੜਾ ਦੇ ਦੇ
ਦੁਪੱਟੇ ਦੇਖੋ ਬਾਈ।
ਬਹੁਤ ਸੋਹਣਾ ਇਹਦਾ।
ਰੇਂਜ ਉੱਪਰ ਕੋਈ ਨਹੀਂ ਪਾ ਲਓ ਕੱਲਾ ਪੱਲਾ ਲੈ ਲਓ।
ਕੱਲਾ ਪੱਲਾ ਆ ਗਿਆ ਹੁਣ।
ਹਾਂ
ਲਓ ਵੀ ਕੱਲਾ ਪੱਲੇ ਵਾਲਾ ਵੀ ਦੇਖ ਲਓ।
ਦੇਖੋ, ਕੱਲਾ ਪੱਲਾ ਆ ਗਿਆ।
ਲਓ ਬਾਈ
ਹਾਂ।
ਦੇਖੋ ਪੱਲਾ।
ਆਹ ਦੇਖੋ ਆਇਆ ਪਸੰਦ?
ਇਹ ਕੱਲਾ ਪੱਲਾ ਪੱਲੇ ਵਾਲਾ ਆ ਗਿਆ ਕੱਲੇ ਵਾਲਾ ਹੀ।
ਇਹਦਾ ਦੁਪੱਟਾ ਦਿਖਾਇਓ।
ਮਾਰਕੀਟ 'ਚ 4000 ਤੋਂ ਘੱਟ ਸੂਟ ਨਹੀਂ ਮਿਲੂਗਾ ਚੈਲੰਜ ਇਸ ਗੱਲ ਦਾ।
ਲੈ ਭਾਈ ਬਾਈ ਕਹਿੰਦਾ
ਇਹ ਚ
ਹੁਣ ਪੈਣਾ ਸਿਰਫ 2000 ਦੀ ਰੇਂਜ 'ਚ।
4000 ਤੋਂ ਘੱਟ ਨਹੀਂ ਮਿਲਣਾ ਸਿਰਫ 2000 ਦਾ ਹੈ।
ਹਰ ਤਰ੍ਹਾਂ ਦੇ ਸੂਟ ਇੱਥੇ ਤੁਹਾਨੂੰ ਮਿਲ
ਦੇਖੋ ਦੁਪੱਟਾ
ਕਲਰ ਦਿਖਾਇਓ ਇਹ ਚ।
ਜਾਣਗੇ ਇੱਕੋ ਦੁਕਾਨ
ਲਓ ਬਾਈ ਸਿਰਫ ਔਰ ਸਿਰਫ 2000 ਦਾ।
ਕਲਰ ਡਿਜ਼ਾਈਨ ਆਉਂਦੇ ਹੁੰਦੇ ਨੇ।
2000 ਦਾ ਹੀ
ਚੱਕ
ਰੈੱਡ ਪਾ ਦੇ ਰੰਗੀ ਰਾਮ।
ਇਹ।
ਹੂੰ।
ਹਾਂਜੀ 2000 ਦੀ ਰੇਂਜ
ਇਹ ਸਿਰਫ 2000 ਦੀ ਰੇਂਜ ਚ ਹੈ ਜੀ।
ਰੱਖੜੀ ਬੰਪਰ ਮੇਲਾ ਭਾਈ ਕ੍ਰਿਸ਼ਨਾ ਦੇ ਲੱਗਿਆ ਹੋਇਆ, ਜਲਦੀ ਤੋਂ
ਕਲਰ ਡਿਜ਼ਾਈਨ ਇੱਕ ਪੱਲੇ ਵਾਲੇ ਚ ਦਿਖਾ
ਨਹੀਂ ਨਹੀਂ
ਜਲਦੀ ਆ ਜਾਓ।
ਦਿਓ ਹਨਾ ਮੈਂ ਆ ਪੱਲੇ ਵਾਲੇ ਚ ਦੇਖ ਲੈਨੇ ਇੱਕ ਸੂਟ
ਰੈੱਡ ਭਰ ਦੇ।
ਲਓ ਵੀ।
ਕਲਰ ਡਿਜ਼ਾਈਨ ਸਿਲਕ ਹੈ।
ਰੈੱਡ ਭਰ ਦੇ ਭਰ ਦੇ ਚੱਲ।
ਬਾਕੀ ਆ ਆ ਗਿਆ ਵੀ, ਇਹ ਵੀ
ਦੁਪੱਟਾ ਵੀ ਬਹੁਤ ਸੋਹਣਾ ਇਹਦਾ।
ਲੱਗ ਲੈਣੀਆਂ ਚੀਜ਼ਾਂ
ਬ੍ਰਾਈਡਲ ਲੁੱਕ ਚ ਆ ਗਿਆ
ਮੈਨੂੰ ਆਹ
ਅਲੱਗ ਅਲੱਗ ਬਣਾਏ
ਸੂਟ।
ਪਸੰਦ ਆਇਆ ਇਹ ਚ ਦੇ ਦੋ ਕਲਰ ਹੈਗਾ ਕੋਈ?
ਤੇ ਬਣਦੇ ਆ। ਇਹ ਚ ਕਲਰ ਦੇਖੀ ਕੋਈ?
ਲਓ ਵੀ, ਆਹ ਤੇ ਤੁਹਾਨੂੰ ਕਲਰ ਹੋਰ ਦਿਖਾਣੇ ਇੱਧਰ।
ਘੇਰੇ ਚ।
ਹਾਂ ਘੇਰੇ ਚ ਆ ਨਹੀਂ
ਬਾਕੀ ਆਹ ਦੇਖੋ ਬ੍ਰਾਈਡਲ ਸੂਟ।
ਹਾਂ
ਲਓ ਵੀ। ਲਓ ਵੀ, ਦੇਖੋ ਹੋਰ। ਕਲਰ ਦੇਖੋ ਕਿੰਨਾ ਪਿਆਰਾ। ਤੇ ਆਹ ਦੁਪੱਟਾ ਨਾਲ ਇਹਦੇ।
ਸਭ ਬਣ ਕੇ ਜਾਈਏ
ਲਓ ਜੀ ਆਹ ਵੀ ਕਲਰ ਬਹੁਤ ਸੋਹਣਾ ਆ ਗਿਆ।
ਦੁਪੱਟਾ ਬਾਈ ਦਿਖਾਉਂਦਾ।
ਇੱਕ ਮਿੰਟ ਤੋਂ ਪਹਿਲਾਂ ਸੂਟ ਮਿਲੂਗਾ ਇਹ ਚੀਜ਼ਾਂ ਦੇਖੋ।
ਲਓ ਭਾਈ।
ਕਿੱਥੇ ਚ ਆਇਆ
ਹੂੰ?
ਠੀਕ ਹੈ। ਪਿਓਰ ਸ਼ਿਮਰ ਤੇ।
ਹੂੰ।
ਸ਼ਿਮਰ ਸ਼ਿਮਰ ਤੇ ਆ
ਬਹੁਤ ਸੋਹਣਾ ਕਲਰ।
ਪਿਓਰ
ਸਿਮਰ ਆ ਗਿਆ?
ਜਿਹੜਾ ਜ਼ਿਆਦਾ ਵਧੀਆ
ਇਹ ਕਾਹਦਾ?
ਸਿਮਰ।
ਪਿਓਰ ਸ਼ਿਮਰ।
ਆ ਦਿਖਾਇਓ
ਦੁਪੱਟਾ ਵੀ ਬਹੁਤ
ਲਓ ਵੀ ਆਹ ਦੇਖੋ, ਇਹਦੇ ਕਲਰ ਆਹ ਮਿਲ ਜੂ।
ਐਡੀਸ਼ਨ ਤੇ ਹੈ।
ਲੈ ਆਹ ਕਲਰ ਸੋਹਣਾ ਸੋਹਣਾ ਲੱਗਿਆ ਦੇਖ
ਪਿਓਰ ਐਡੀਸ਼ਨ ਹੈ ਹਲੋ ਆਹ ਹੱਥ।
ਆਹ ਕਲਰ ਆ ਗਿਆ।
ਲਓ।
ਲਾਓ ਕੱਪੜੇ ਨੂੰ ਹੱਥ ਪਿਓਰ ਐਡੀਸ਼ਨ ਤੇ।
ਦੇਖੋ।
ਪਰਪਲ ਕਲਰ ਇਹ ਵੀ ਬਹੁਤ ਸੋਹਣਾ ਸੂਟ ਆ।
ਹਲੋ।
ਬਾਜੂ ਦੇਖੋ ਕਿੰਨੀ ਹੈਵੀ ਬਾਜੂ ਨੇ।
ਹੂੰ।
ਦੁਪੱਟਾ ਕਿੰਨਾ ਹੈਵੀ ਹੈ।
ਲਓ ਵੀ ਦੁਪੱਟਾ।
ਦੁਪੱਟਾ ਵੀ ਬਹੁਤ ਸੋਹਣਾ।
ਚਲਾ ਕਰਾ ਦੇ
ਲਓ।
ਸਾਰੀ ਚੀਜ਼ਾਂ ਅਲੱਗ ਅਲੱਗ ਦਿਖਾਈਆਂ ਰੇਂਜਾਂ ਅਲੱਗ ਅਲੱਗ ਦਿਖਾਈਆਂ ਚੀਜ਼
ਲਓ ਭਾਈ, ਸੂਟ ਹੋਰ ਆ ਗਏ ਬਾਈ ਨੇ ਹੁਣ ਹੋਰ ਕੱਢ ਲਏ। ਇਹ ਵੀ ਤੁਹਾਨੂੰ ਦਿਖਾ ਦਈਏ।
ਚੀਜ਼ਾਂ ਦੇਖੋ।
ਇਹ ਕਿਹੜੇ ਸੂਟ ਕਹਿੰਦੇ ਨੇ ਜੀ ਇਹਨਾਂ ਨੂੰ?
ਇਹ ਸ਼ਿਮਰ ਤੇ ਹੈ ਜੀ।
ਸਿਮਰ ਦੇ।
ਸਿਮਰ ਦਾ ਸੂਟ ਹੈ
ਹੂੰ।
1850 ਰੁਪਏ ਰੇਂਜ ਦੇ ਪੀਸ ਨੇ। ਕਿਤੇ ਮਰਜ਼ੀ ਟਰਾਈ ਕਰਿਆ ਜੀ।
ਅੱਛਾ।
ਚੱਲ ਬਸ ਹੁਣ ਤਾਂ ਪੂਰਾ
ਆਪਣੇ ਕੋਲ ਕੀ ਰੇਂਜ ਹੈ ਜੀ
ਲਓ
ਸਾਢੇ ਸੱਤ
ਜਿਹਾ ਦਿਖਾ
ਬਈ,
ਸੌ ਰੁਪਏ ਚ।
ਇਹਨਾਂ ਦੀ? ਕਿੰਨੇ
ਸਾਢੇ ਸੱਤ ਸੌ ਦਾ।
ਪੂਰਾ ਜਿਹਾ ਦਿਖਾ ਦਿੰਦਾ ਨਹੀਂ
ਸਾਢੇ ਸੱਤ ਸੌ ਰੁਪਏ
ਸਾਢੇ ਸੱਤ ਸੌ ਰੁਪਏ
ਸਾਢੇ ਸੱਤ ਸੌ ਲਓ ਵੀ ਚੱਕੋ।
ਆਵਾਂ ਕਲਰ
ਦੀ ਰੇਂਜ ਹੈ ਜੀ ਇਹਨਾਂ ਦੀ।
ਰੱਖੜੀ ਦਾ ਬੰਪਰ ਆਫਰ ਚੱਕੋ ਸਾਢੇ ਸੱਤ ਸੌ ਦਾ।
ਇਹ ਕਲਰ ਹੋਰ ਮਿਲ ਜਾਣਗੇ ਤੁਹਾਨੂੰ ਤੇ ਵੀਡੀਓ ਲੰਬੀ ਹੋ ਜਾਣੀ ਹੈ ਤਾਂ ਕਰਕੇ
ਖੁੱਲ ਕੇ ਦੱਸੋ ਕੀ ਕਹਿੰਦੇ
ਲਓ ਵੀ।
ਸਾਰੇ ਕਲਰ ਤੁਹਾਨੂੰ ਇਹ 'ਚ ਫਿਰ
ਨਹੀਂ ਫਿਰ ਦੇਖ ਜਾਂਗੇ ਹੁਣ
ਥੋੜਾ ਇਹ ਤਾਂ ਚੀਜ਼ਾਂ ਦੇਖੋ
ਦਿਖਾ ਨਹੀਂ
ਆ ਦੇ ਦਿਖਾਓ।
ਲਓ ਵੀ। ਦੇਖੋ।
ਕਾਟਨ ਦਿਖਾ ਦੇ ਭਾਈ ਅੰਕਲ
ਲਓ ਜੀ ਆ ਵੀ ਬਹੁਤ ਸੋਹਣਾ ਸੂਟ ਆ।
ਦੇਖੋ ਚੀਜ਼ਾਂ। ਪਿਓਰ ਮਕੈਜ ਦਾ ਦੁਪੱਟਾ।
ਹੂੰ। ਦੇਖੋ ਭਾਈ।
ਬਣਾ ਲਓ ਇੱਕ ਤਾਂ ਆਪ ਨੂੰ।
ਨਹੀਂ ਨਹੀਂ ਇਹਨਾਂ ਕੋਟ
ਲਓ ਵੀ ਆ ਆ ਗਏ ਅੱਗੇ ਹੋਰ।
ਇਹਦੀ ਕੀ ਰੇਂਜ ਹੈ ਜੀ?
ਠੀਕ ਤਾਂ ਬਦਲ ਰਹਿੰਦੀ ਹੈ।
ਇਹ ਕਿਹੜੇ ਕਰੇ ਵਾਲੇ ਆ ਗਏ?
ਨਾਲੇ ਕਹਿੰਦੇ ਬੜੇ ਦੁਪੱਟੇ ਲੈਣੇ ਆ।
ਹੈ?
ਤੁਸੀਂ ਹੁਣ ਤੁਸੀਂ ਆਪ ਤਾਂ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੋਵੇ।
ਦੁਪੱਟਾ ਤਾਂ ਨਹੀਂ
ਹਾਂ ਉਹਦਾ ਵੱਡਾ ਦੁਪੱਟਾ ਬਹੁਤ ਸੋਹਣਾ ਦੁਪੱਟਾ ਲੈ ਲਿਆ ਇੱਕ ਸੂਟ ਸਾਨੂੰ ਮਿਲਿਆ ਨਹੀਂ
ਢਾਈ ਮੀਟਰ ਦੀ ਚੁੰਨੀ ਆ, ਇਹ ਤੋਂ ਬੜੇ ਦੁਪੱਟਾ ਕੋਈ ਆਉਂਦੇ
ਲਓ ਵੀ
ਫਿਰ ਉਹਦੇ ਨਾਲ।
ਆਹ ਛੋਟਾ ਦੁਪੱਟਾ ਫੜੀ ਦੁਪੱਟਾ ਇੱਕ ਵਾਰ।
ਦੇਖੋ ਬਈ ਸੂਟ।
ਇਹ ਤਾਂ ਚੜਾਈ ਨਹੀਂ ਚੜਾਈ ਵੀ ਨਹੀਂ ਹੈਗੀ।
ਫੜ ਇੱਕ ਮਿੰਟ।
ਲਓ ਵੀ ਦੁਪੱਟਾ ਦੇਖੋ ਭਾਈ, ਦੁਪੱਟੇ ਦਾ ਸਾਈਜ਼ ਦੇਖੋ।
ਆ ਵੀ ਸੂਟ ਆ
ਛੋਟਾ ਦੁਪੱਟਾ ਤੁਸੀਂ ਕਹਿੰਦੇ ਛੋਟਾ ਦੁਪੱਟਾ।
ਭੂਆ ਸਾਡੀ ਕਹਿੰਦੀ ਦੁਪੱਟਾ ਛੋਟਾ, ਬਾਈ ਕਹਿੰਦਾ ਛੋਟਾ ਕਿਤੇ ਦੱਸੋ। ਹੁਣ ਬਾਕੀ ਹੁਣ ਤੁਸੀਂ ਦੱਸੋ ਦੁਪੱਟਾ ਛੋਟਾ ਹੈ?
ਨਹੀਂ ਦੁਪੱਟਾ ਤਾਂ ਬਹੁਤ ਵੱਡਾ ਇਹ ਤਾਂ ਬਹਿਣ ਹੀ ਹੁੰਦਾ ਇਹਦਾ ਦੁਪੱਟਾ।
ਇਹ ਤੋਂ ਬੜਾ ਸਾਈਜ਼ ਤਾਂ ਆਣੀ ਨਹੀਂ ਹੈ ਜੀ?
ਮੈਂ ਦੁਪੱਟਾ ਵੱਡਾ।
ਦੁਪੱਟਾ ਭਾਈ।
ਬੜਾ ਦੁਪੱਟਾ ਉਹ ਡਿਜ਼ਾਈਨਿੰਗ ਕਰਕੇ ਲੱਗਦਾ ਤੁਹਾਨੂੰ।
ਹੂੰ।
ਇਹ ਤੋਂ ਬੜੀ ਤਾਂ ਚਾਦਰ ਹੀ ਆਣੀ ਆ ਉਹ। ਦੁਪੱਟਾ ਹੋਈ ਜਾਣਾ ਛੋਟਾ ਫੁੱਲ ਸਾਈਜ਼ ਹੈ।
ਇਹਨਾਂ ਦੀ ਕੀ ਰੇਂਜ ਹੈ ਜੀ?
ਲਓ ਵੀ।
2250 ਰੁਪਏ।
ਲਓ ਵੀ ਆਹ ਸੂਟ ਆ ਫਰਕ ਆਬਾਦੀ।
ਹੈਵੀ ਬਾਜੂ ਨੇ ਹੈਵੀ ਪੱਲਾ।
ਬਾਈ ਦੇ ਦੱਸਣ ਦੇ ਨਾਮ ਨਾਲ, ਬਾਈ ਨੇ ਦੱਸਿਆ ਨਾਮ ਇਹਦਾ, ਬਾਈ ਕਹਿੰਦਾ ਆਹ ਨਾਮ ਆ ਇਹਦਾ।
ਨਾਲ ਦੁਪੱਟਾ। ਮਾਰਕੀਟ 2000 2200 2400 ਐ ਸੂਟ ਵਿਕਦੇ ਨੇ।
ਦੇਖੋ ਵੀ।
ਤੁਹਾਨੂੰ ਪੈਣਾ ਸੂਟ 1050 ਰੁਪਏ।
ਹੂੰ।
ਕੰਮ ਕਿੰਨਾ ਹੈਵੀ ਹੈ।
ਇਹ ਹੈਗਾ 1050 ਦਾ।
ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ ਆ ਜੀ ਇਹ।
ਸਲਵਾਰ ਵੀ ਹੈਵੀ ਹੈ ਫਰੰਟ ਵੀ ਹੈਵੀ ਹੈ ਬਾਜੂ ਵੀ ਹੈਵੀ ਹੈ।
ਬਹੁਤ ਸੋਹਣਾ ਸੂਟ ਆ।
ਕਲਰ ਵੀ ਸੋਹਣਾ ਨਾਲੇ।
ਹੂੰ। ਲਓ ਭਾਈ ਆ ਗਏ ਮਸਲੀਨ ਦੇ। ਦੇਖੋ।
ਇਹ ਆ ਗਈ ਜੀ ਮਸਲੀਨ ਦਾ ਸੂਟ।
ਦੁਪੱਟਾ ਨਾਲ
ਹਾਂਜੀ ਇਹ ਕਲਰ ਡਿਜ਼ਾਈਨ ਦਿਖਾਓ।
ਇਹਦੀ ਕੀ ਰੇਂਜ ਹੈ ਜੀ?
ਸਾਢੇ ਛੇ ਸੌ ਰੁਪਏ।
650
ਇਹ ਸਾਢੇ ਛੇ ਸੌ ਦੀ ਰੇਂਜ ਵਾਲੇ ਆ ਗਏ।
ਰਹਿਣ ਦਿਓ ਆਹ ਕਲਰ ਨਾ ਖੋਲਿਓ ਤੁਸੀਂ ਕਲਰ ਦਿਖਾਇਓ ਮੈਨੂੰ ਕਿਹੜੇ ਕਿਹੜੇ ਪੈਰਟ ਵੀ ਰਹਿਣ ਦਿਓ।
ਆਹ ਕਲਰ ਆਹ ਕਲਰ ਆਹ ਵੀ ਕਲਰ ਸੋਹਣਾ।
ਆਹ ਕਲਰ ਨੇ ਹੈ।
ਨਹੀਂ ਨਹੀਂ ਲਾਈਟ ਠੀਕ ਕਲਰ ਚਾਹੀਦਾ ਆਹ ਦਿਖਾਇਓ ਕਿਹੜੇ ਕਿਹੜੇ ਕਲਰ ਨੇ ਵੀਰੇ
ਆਹ ਕਲਰ ਨੇ ਇਹਦੇ।
ਇਹ ਡਿਜੀਟਲ ਇਹ ਡਿਜੀਟਲ ਆ ਜਾਣਾ।
ਅੱਛਾ ਇਹ ਹੋਊਗਾ ਨਾ
ਇਹ ਡਿਜੀਟਲ ਆ ਗਏ
ਤਾਂ ਡਿਜੀਟਲ ਆ ਗਏ ਇਹ 'ਚ ਤੁਹਾਨੂੰ ਮਿਲ ਜਾਣਗੇ ਆਹ ਕਲਰ ਹੀ।
ਆ। ਆ ਪਏ।
ਇਹਦੇ ਵਿੱਚ ਦਿਖਾ ਦਿਓ ਇੱਕਣ ਦੇ ਕਲਰ
ਇੱਦਾਂ ਦੇ ਹੋਰ ਦੀ ਮੈਨੂੰ ਕਲਰ
ਨਹੀਂ ਇਹ ਚ ਦੁਪੱਟਾ ਤਾਂ ਮੇਰਾ ਉਹ ਹਰੇ ਨਾਲ ਤੇ ਲੱਗ ਗਿਆ।
ਕਿਹੜੇ ਹਰੇ ਨਾਲ ਦਾ?
ਦੁਪੱਟੇ ਦਾ
ਕਲਰ ਆ ਗਏ।
ਲਓ ਵੀ ਕਲਰ।
ਇੱਕਣ ਧਾਗੇ ਦੀ ਕਢਾਈ ਵਾਲੇ ਨਹੀਂ ਹੈ
ਮਿਕਸ ਆਣਗੇ ਡਿਜ਼ਾਈਨ
ਦੇਖੋ ਵੀ।
ਹਾਂ ਜਿਵੇਂ ਆਹ ਦਿਖਾਏ ਪੱਕਾ
ਮਿਕਸ ਆਣਗੇ ਡਿਜ਼ਾਈਨ ਹਾਂ
ਧਾਗੇ ਦੀ ਕਢਾਈ ਵਾਲਾ ਦੇਖਿਓ ਕੋਈ ਜੇ ਹੈਗਾ।
ਆਹ ਦੇਖੋ।
ਅਸੀਂ ਲੈ ਲਿਆ ਤਾਂ ਬਥੇਰਾ ਲੈ ਲਿਆ।
ਹਾਂ
ਹੂੰ ਇੱਕਣ ਦੇਖੋ ਧਾਗੇ ਦੀ ਕਢਾਈ ਵਾਲਾ ਦੇਖ ਲਓ ਵੀਰੇ।
ਆ ਦੇ ਮਿਕਸ ਆਣਗੇ ਮਿਕਸ
ਮਿਕਸ ਹੋਣਾ ਜੀ ਅਸੀਂ
ਆਹ ਮਿਕਸ ਤਾਂ
ਆਹੀ ਰੰਗ ਲੈ ਲਓ ਸੋਹਣਾ
ਲਿਆ ਜੇ ਕੋਈ ਰਿਹਾ ਹੋਇਆ
ਹੋਣਗੇ ਧਾਗੇ ਦੇ।
ਰੰਗ ਹੈ, ਵਧੀਆ ਕਲਰ ਹੈ।
ਹੋਇਆ
ਕਲਰ ਵੀ ਸੋਹਣਾ 650 ਦਾ ਸੂਟ ਹੈ।
ਸਾਢੇ ਛੇ ਸੌ ਭਾਈ। ਚੱਕੋ।
ਵਧੀਆ ਚੀਜ਼ ਹੈ।
ਲਓ ਵੀ ਸਾਢੇ ਪੰਜ ਸੌ ਦਾ।
ਚਲੋ।
ਨਹੀਂ ਇਹ ਤਾਂ ਰਹਿਣ ਦੋ ਹੁਣ ਕੁਛ ਕਾਟਨ ਦਾ ਦਿਖਾ ਦਿਓ ਮੰਮੀ।
ਕਾਟਨ ਦਾ ਸੂਟ ਦਿਖਾ ਦੇ ਭਾਈ।
ਸਿਰਫ ਸਾਢੇ ਪੰਜ ਸੌ 'ਚ।
ਹੁਣ ਕਾਟਨ ਦਾ ਦਿਖਾ ਦਿਓ ਜੇ ਕੋਈ ਵਧੀਆ ਚ ਹੈਗਾ।
ਵਧੀਆ ਕਿੰਨਾ ਮਰਜ਼ੀ ਲੈ ਲਓ
ਕਹੇ ਜੇ ਤਾਂ ਅਸੀਂ
ਹੁਣ ਤੁਹਾਨੂੰ ਆਪਾਂ
ਪੰਜ ਚਾਰ ਹਜ਼ਾਰ ਦਾ
ਅਸੀਂ ਲੈ ਲਿਆ ਤਾਂ ਬਹੁਤ ਲੈ ਲਿਆ।
ਦਿਖਾਉਂਦੇ ਆ ਕਾਟਨ ਦੇ।
ਕਾਟਨ ਦਾ ਸੂਟ ਦੇ ਆਂਟੀ ਨੂੰ ਵਧੀਆ।
ਕਾਟਨ ਦੇ ਦਿਖਾਉਂਦੇ ਆ ਹੁਣ।
ਲੈ ਜੀ।
ਇਹਨਾਂ ਦਾ
ਨਹੀਂ ਆਉਂਦੇ।
ਲਓ ਵੀ ਆਹ ਦੇਖੋ ਹੋਰ ਆ ਗਏ। ਕਾਟਨ ਦੇ ਨੇ ਇਹ? ਕਾਟਨ ਦੇ।
ਕੋਈ 5 ਮਿੰਟ ਤੋਂ ਵੱਧ ਹੁੰਦਾ।
ਕਾਟਨ ਦਾ ਸੂਟ
ਫੁੱਲ ਪਿਓਰ ਦੇ ਦੁਪੱਟੇ ਆਉਣਗੇ।
ਉਹ ਦੁਪੱਟਾ ਨਾਲ ਇਹਦੇ। ਆਹ ਦੁਪੱਟਾ ਨਾਲ।
ਦੁਪੱਟਾ ਨਾਲ।
ਫੁੱਲ ਪਿਓਰ ਦੁਪੱਟਾ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਨੇ।
ਬਾਕੀ ਕਲਰ ਦੇਖੋ ਕਿੰਨੇ ਸੋਹਣੇ ਨੇ।
ਲੈਣੇ ਵੀ ਲੱਗੇ ਨੇ
ਇਹਨੂੰ ਕੌਣ ਲਾਈਨਿੰਗ ਲਾਊਗਾ ਜੀ? ਕਾਟਨ
ਇਹ ਤਾਂ ਕਾਟਨ ਹੋ ਗਿਆ ਨਹੀਂ
ਲਓ ਜੀ।
ਇਹ ਵੀ ਬਹੁਤ ਸੋਹਣਾ ਕਲਰ ਆ।
ਧੁੱਪ ਤੇ ਗਾਫ ਹੁੰਦੀ ਹੈ ਕੈਮਰੇ 'ਚ।
ਧੋਂਦੇ ਦੀ ਗਾਫ ਆਣੀ ਹੈ ਕਾਟਨ ਹੈ। ਕਾਟਨ ਲੈਣੀ ਲਾਉਣੀ ਫਿਰ ਤਾਂ ਬੰਦਾ ਸਿੰਥੈਟਿਕ ਲੈ ਲੂਗਾ।
ਦੇਖੋ ਜੀ।
ਇਸ ਤੋਂ
ਆਹ ਦੁਪੱਟਾ ਨਾਲ।
ਦੁਪੱਟੇ ਪਿਓਰ ਦੇ ਨੇ ਨਾਲ।
ਹਾਂਜੀ।
ਪਿਓਰ ਦਾ ਦੁਪੱਟਾ ਨਾਲ।
ਕਲਰ ਵੀ ਸੌਫਟ ਹੀ ਹੈ ਕਲਰ ਵੀ।
ਇਹ ਸਲਵਾਰਾਂ ਨੂੰ
ਹਾਂਜੀ।
ਆਹ
ਪਲੇਨ ਸਵਾਲ ਸਲਵਾਰ ਆ।
ਇਹਨਾਂ ਦੀ ਕੀ ਰੇਂਜ ਹੈ ਜੀ?
1750 ਰੁਪਏ
1850 ਰੁਪਏ ਦਾ ਜੀ ਇਹ।
1750 ਰੁਪਏ ਦੀ ਰੇਂਜ 'ਚ ਮਿਲ ਜਾਣਗੇ ਜੀ ਤੁਹਾਨੂੰ ਇਹ।
ਆ ਮਸਲੀਨ ਦਾ ਦੁਪੱਟਾ ਵੀਰੇ ਇਹਦੇ ਉੱਤੇ ਲਿਖਿਆ ਹੋਇਆ ਕਿ ਕਾਟਨ
ਦੇਖ ਲੈਂਦੇ
ਕਾਟਨ ਨਹੀਂ ਹੈ। ਮੈਂ ਤਾਂ ਕੋਈ
ਪਿਓਰ ਕਰਾਚੀ ਦਾ ਰੂਟ
ਲਓ ਵੀ ਦੁਪੱਟਾ ਦੇਖੋ।
ਚਲੋ ਐਨ ਖੁੱਲ੍ਹਾ ਡੁੱਲ੍ਹਾ ਸਾਈਜ਼
ਦੁਪੱਟਾ ਪੂਰਾ ਐਨ ਖੁੱਲਾ
ਬਹੁਤ ਸੋਹਣਾ ਦੁਪੱਟਾ।
ਦੇਖੋ। ਇਹ ਹਾਈਟ ਹੈ ਹਾਈਟ ਦੇ ਅਕੋਰਡਿੰਗ ਦੁਪੱਟੇ ਨੇ।
ਹੂੰ, ਦੁਪੱਟਾ ਸਹੀ ਗੱਲ ਆ।
ਸਤਾਰਾਂ ਸੌ ਪੰਜਾਹ
ਤੇ ਆਹ ਬਾਈ ਨੇ ਕਲਰ
ਆਹ ਕਲਰ
ਰੁਪਏ ਦੀ ਰੇਂਜ 'ਚ ਤੁਹਾਨੂੰ ਮਿਲ
ਦਿਖਾਤੇ ਸਾਰੇ ਖੋਲ ਕੇ।
ਇਹਨਾਂ
ਬਾਕੀ ਆਹ
1750
ਜਾਣਗੇ ਜਿਹੜੇ ਤੁਹਾਨੂੰ ਦਿਖਾ ਰਹੇ ਨੇ ਸਾਰੇ।
ਕਲਰ ਆ।
ਸਤਾਰਾਂ ਸੌ ਪੰਜਾਹ।
1750
ਹਾਂਜੀ।
ਸਤਾਰਾਂ ਸੌ ਪੰਜਾਹ ਰੁਪਏ ਦੀ ਰੇਂਜ
1750 ਦਾ ਵੀ ਸੌਰੀ 1850 ਬੋਲਿਆ ਗਿਆ ਜੀ
ਅੱਠ ਬਸ ਛੇ ਛੇ
ਘੱਟ ਘੱਟ ਵੱਧ ਕਰਨਾ ਕਰ ਲੈਂਦੇ ਹਾਂ।
1750 ਦਾ।
ਤੇ ਤੇ ਇਹਦਾ ਰੇਂਜ
ਲਓ ਬਈ, ਆਹ ਚੀਜ਼।
ਇੱਕ ਚੀਜ਼ ਆ ਜਾਂਦੀ ਆ ਇੱਕ ਆਲ ਓਵਰ ਫਰੋਕ ਦੀ।
ਇਹਦੀ ਕੀ ਰੇਂਜ
ਇਹਦੀ ਕੀ ਰੇਂਜ ਹੈ ਵੀਰੇ?
ਇਹ 8500 ਵਾਲਾ ਪੀਸ ਹੈ ਜੀ, ਆਪਣਾ ਐਕਸਟਰਾ 5000 ਦੀ ਰੇਂਜ ਪਿਆ ਜੀ।
5000 ਦਾ ਪੈ ਜੂ ਬਾਈ ਕਹਿੰਦਾ।
ਪੰਜ ਦਾ।
5000 ਦਾ।
ਪਚਾਸੀ ਸੌ ਦੀ ਉੱਦਾਂ ਰੇਂਜ ਹੈ ਵੀਰੇ, ਪੰਜ ਹਜ਼ਾਰ ਦਾ ਪੈ ਜੂ।
ਹੂੰ 5000 ਦਾ ਪੈ ਜੂ।
ਇੱਕ ਆਈ ਆ ਨਾਰਕਲੀ।
ਡਿਸਕਾਊਂਟ ਤੇ ਲੱਗੇ ਨੇ ਬਹੁਤ ਵਧੀਆ।
ਡਿਸਕਾਊਂਟ ਤੇ ਭਾਈ ਤੁਹਾਨੂੰ ਇਹ ਕਲਰ ਆਹ ਦੇਖੋ।
ਆਹ ਕਲਰ ਵੀ ਬਹੁਤ ਸੋਹਣਾ ਆ ਅਨਾਰਕਲੀ।
ਇਹ ਨਾਰਕਲੀ ਆ ਜਾਣੀ
ਰੱਖੜੀਆਂ ਦੀ ਵੱਡੀ ਸੇਲ ਲੱਗੀ ਹੋਈ ਆ।
ਇਹ ਬਾਟਮ ਦਾ ਕੱਪੜਾ ਨਾਲ ਆ, ਕੋਈ ਪਲਾਜੋ ਬਣਾ ਲਓ, ਸਲਵਾਰ ਬਣਾਓ, ਕੋਈ ਸਲਵਾਰ ਬਣਾਉਂਦਾ, ਕੋਈ ਬਾਟਮ ਬਣਾਉਂਦਾ।
ਤੁਹਾਨੂੰ ਬਾਈ ਕਹਿੰਦਾ 8500 ਦਾ ਸੂਟ ਆ 5000 ਚ ਪੈ ਜੂ। ਇਹਦੀ ਵੀ ਉਹੀ ਰੇਂਜ ਆ ਵੀਰ?
ਇਹ ਪੈਣਾ ਆਪਾਂ 4000 ਦੀ ਰੇਂਜ।
ਇਹ 4000 ਦਾ ਪੈ ਜੂ, ਇਹ 1000 ਰੁਪਇਆ ਘੱਟ ਪੈ ਜੂ ਉਹਨੂੰ।
ਦੁਪੱਟਾ ਵੀ ਬਹੁਤ ਸੋਹਣਾ, ਇਹ ਚਾਰ ਹਜ਼ਾਰ ਦੀ ਰੇਂਜ 'ਚ ਆ।
ਲਓ ਵੀ।
ਕਲਰ ਡਿਜ਼ਾਈਨ ਮਿਲ ਜਾਣਗੇ।
ਮਿਲ ਜਾਣਗੇ ਰੇਂਜ
ਕਲਰ ਡਿਜ਼ਾਈਨ ਹੋਰ ਵੀ ਮਿਲ
ਹਾਂਜੀ।
ਬਾਕੀ ਅਪ ਹੋਣਗੇ ਜਿੱਦਾਂ ਜਿੱਦਾਂ
ਜਾਣਗੇ।
ਮੈਂ
ਤੇ
ਆਪਾਂ ਉਹ ਕਰਨਾ ਵੀ ਪੰਜ ਹਾਂ ਵੀ ਪੰਜ ਹਜ਼ਾਰ ਤੋਂ ਸਟਾਰਟਿੰਗ ਆ ਆਪਣਾ ਸਟਾਰਟਿੰਗ ਦੇ
15000 ਵੀਹ ਹਜ਼ਾਰ ਤੱਕ ਲੈ ਲਓ। ਹਾਂ। 3500 4000 ਤੋਂ ਸ਼ੁਰੂ ਹੋ ਜਾਂਦੀ।
ਦੇਖੋ।
ਹੂੰ ਹੂੰ।
ਬੈਕ ਹੈ।
ਲਓ ਵੀ ਆਹ ਦੇਖੋ।
ਉਵੇਂ ਹੀ
ਪੰਜ ਫੁੱਟਾਂ ਜਿੰਨਾ ਕੰਮ ਹੋ ਜਾਂਦਾ ਇੱਕ ਨਾਰਕਲੀ ਤੇ।
ਹੂੰ।
ਗੱਗੀ ਵਾਲਾ ਰੰਗ ਤਾਂ ਰੰਗ, ਤੇਰੀ ਮੋਰਨੀ ਵੀ ਆ ਗਈ ਉੱਤੇ।
ਹਾਂ, ਉਹਦੀ ਮੋਰਨੀ ਵੀ ਆ ਗਈ ਭਾਈ, ਚੱਕ।
ਹਾਂ ਤੇ ਬੜਾ ਹੋਰ।
ਬਹੁਤ ਸੋਹਣਾ ਕਲਰ ਹੈ ਜੀ।
ਹੂੰ ਆਹ ਕਲਰ ਬਹੁਤ ਸੋਹਣਾ।
ਕਲਰ ਬਹੁਤ ਸੋਹਣਾ।
ਕਿਆ ਦਾ ਵੈਸੇ।
ਹੂੰ।
ਇਹਦੀ ਕੀ ਰੇਂਜ ਹੈ ਜੀ?
ਬੋਟਮ ਦਾ ਕੱਪੜਾ ਨਾਲ ਕੀ ਹੈ
ਲਓ ਵੀ ਆਹ ਦੇਖੋ।
ਬਾਰਾਂ
ਰੇਂਜ
ਇਹਦੀ ਕੀ ਰੇਂਜ ਹੈ ਵੀਰੇ?
ਬਾਹਠ ਸੌ ਪੰਜਾਹ ਰੁਪਏ
ਇਹ 6250 ਰੁਪਏ ਦਾ ਹੋ ਗਏ ਉਸਤਾਦ ਜੀ ਖੜੇ ਕਲਰ ਪਸੰਦ ਆ ਗਿਆ ਇਹਨਾਂ ਨੂੰ
6250 ਰੁਪਏ। ਲੈ ਭਾਈ।
ਮੈਂ ਤਾਂ ਵੈਸੇ ਲਾ ਕੇ ਦੇਖਦੀ ਆ।
ਦਸ ਹਜ਼ਾਰ ਤੋਂ ਘੱਟ ਨਹੀਂ ਮਿਲੇਗੀ ਇੰਨੀ ਗਾਰੰਟੀ ਹੈ।
ਹੂੰ, ਦੇਖੋ।
ਉਹ ਕਰ ਲੂੰਗੀ ਫਿਰ। ਸੈੱਟ ਹੋ ਜਾ।
ਹੂੰ।
ਖੜ ਜਾ ਮੈਂ ਆਪਣੇ ਆਪ ਨੂੰ ਦੇਖ ਲਾਂ।
ਤੇ ਆਂ ਤਾਂ ਤੇਰੀ ਲਾ ਕੇ ਦੇਖ ਲੈਣੀ।
ਲਓ ਭਾਈ। ਲਓ ਵੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਈ ਆ ਕ੍ਰਿਸ਼ਨਾ ਦੀ ਹੱਟੀ ਤੇ ਜੋ ਲੱਗੀ ਹੋਈ ਆ ਸੇਲ ਰੱਖੜੀਆਂ ਦੀ, ਸਾਰੀ ਤੁਹਾਨੂੰ ਆਪਾਂ ਕਲੈਕਸ਼ਨ ਦਿਖਾਈ ਆ। ਬਾਕੀ ਤੁਸੀਂ ਆ ਕੇ ਦੇਖ ਲਿਓ, ਤਾਂ ਆ ਕੇ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਇੱਥੇ ਹੋਰ ਮਿਲ ਜੂਗੀ। ਤੇ ਜੇ ਵੀਡੀਓ ਵਧੀਆ ਲੱਗੀ ਆ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਕੀ ਜਿਹਨੇ ਆਪਾਂ ਨੂੰ ਇੰਸਟਾਗ੍ਰਾਮ ਤੇ ਨਹੀਂ ਫੋਲੋ ਕੀਤਾ, ਜਾ ਕੇ ਫੋਲੋ ਕਰ ਲਓ। ਉੱਥੇ ਵੀ ਆਪਾਂ ਰੀਲਾਂ ਪਾਉਂਦੇ ਹੁੰਦੇ ਆ, ਤੁਹਾਨੂੰ ਸਾਰੇ ਉੱਥੇ ਬਾਜ਼ਾਰ ਦਿਖਾਉਂਦੇ ਹੁੰਦੇ ਆ, ਉੱਥੇ ਜਾ ਕੇ ਫੋਲੋ ਕਰ ਲਓ। ਬਾਕੀ ਫੇਸਬੁੱਕ ਤੇ ਆਪਾਂ ਨੂੰ ਫੋਲੋ ਕਰ ਲਓ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਤੇ ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ।